ਤੁਸੀਂ ਪਾਰਟੀ ਨੂੰ ਦੁਬਾਰੇ ਜੁਆਇਨ ਕੀਤਾ ਹੈਗਾ, ਕੀ ਹੁਣ ਸੁਖਬੀਰ ਸਿੰਘ ਬਾਦਲ ਦੁੱਧ ਧੋਤੇ ਹੋ ਗਏ ਨੇ? ਤੁਸੀਂ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਆਸੇ-ਪਾਸੇ ਕਹਿੰਦੇ ਪੰਜ ਸੱਤ ਚਾਪਲੂਸ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਦਾ ਗ੍ਰਾਫ ਹੇਠਾਂ ਡਿੱਗ ਰਿਹਾ ਹੈਗਾ। ਕੀ ਹੁਣ ਤੁਸੀਂ ਉਹਨਾਂ ਚਾਪਲੂਸਾਂ ਨਾਲ ਕਿਵੇਂ ਨਿਬੜੋਗੇ ਫਿਰ?
ਨਹੀਂ, ਮੇਰੇ ਕੋਲ ਥੋੜ੍ਹਾ ਗੱਲ ਵੀ ਮੈਂ ਕਿਸੇ ਨਾਲ ਨਿਬੜਨਾ, ਨਾ ਮੈਂ ਕਿਸੇ ਨਾਲ ਨਿਬੜਨ ਦੀ ਖਾਤਰ ਆਇਆ।
ਤੁਸੀਂ ਆਪਣੇ ਜਰਨੈਲ ਨੂੰ ਬਚਾਉਣਾ ਤਾਂ ਹੈ ਫਿਰ।
ਨਹੀਂ, ਅਸੀਂ ਤਾਂ ਸਾਰਾ ਜ਼ੋਰ ਲਾਵਾਂਗੇ ਕਿ ਪ੍ਰਧਾਨ ਜੀ ਜੇ ਬਚਣ ਨਹੀਂ, ਇਕੱਲੇ ਮੁੱਖ ਮੰਤਰੀ ਬਣਨ ਪੰਜਾਬ ਦੇ। ਸਾਡਾ ਤਾਂ ਪੂਰਾ ਜ਼ੋਰ ਹੋਏਗਾ ਕਿ ਆਉਣ ਵਾਲੇ 27 ਦੇ ਵਿੱਚ ਪ੍ਰਧਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਨ।
ਬੀਬੀ ਜਗੀਰ ਕੌਰ ਹੋਏ, ਸੁਰਜੀਤ ਸਿੰਘ ਰੱਖੜਾ ਹੋਏ ਔਰ ਵਡਾਲਾ ਸਾਹਿਬ ਹੋਏ, ਇਹ ਤਿੰਨੇ ਵੀ ਆਉਣਗੇ। ਪੰਜਾਬ ਦੇ ਭਲਿਆਂ ਦੇ ਲਈ ਸਹਿਮਤੀ ਬਣ ਗਈ, ਸਾਰੀਆਂ ਸ਼ਰਤਾਂ ਤੇ ਸਹਿਮਤੀ ਬਣ ਗਈ, ਤਾਂ ਅੰਮ੍ਰਿਤਪਾਲ ਦੇ ਪਾਰਟੀ ਦੇ ਨਾਲ ਵੀ ਸਮਝੌਤਾ ਹੋ ਸਕਦਾ ਅਕਾਲੀ ਦਲ ਦਾ?
ਹਾਂ ਜੀ, ਸਾਰੇ ਤਾਂ welcome ਹੈ, ਕੋਈ ਵੀ ਆਵੇ ਅਕਾਲੀ ਦਲ ਦੇ ਵਿੱਚ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ, ਹਰ ਇੱਕ ਦੀ ਇੱਜ਼ਤ ਕਰਾਂਗੇ।
ਇੱਕ ਪਾਸੇ ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਪਰ ਮਨਪ੍ਰੀਤ ਸਿੰਘ ਇਆਲੀ ਦੇ ਖਿਲਾਫ ਜਿਸ ਹਿਸਾਬ ਦੇ ਨਾਲ ਅਕਾਲੀ ਦਲ ਹੀ ਕਹਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਬਿਆਨਬਾਜ਼ੀ ਕੀਤੀ ਔਰ ਪਰਉਪਕਾਰ ਸਿੰਘ ਘੁੰਮਣ ਵੀ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ।
ਇਹ ਸਿਆਸਤ ਦੇ ਵਿੱਚ ਇਹੀ ਜਿਹੀ ਕੰਮ ਹੈ, ਜਦੋਂ ਲੜਦੇ ਹੁੰਦੇ ਆ ਉਦੋਂ ਮਿਹਣੇ ਦਿੰਦੇ ਆ, ਜਦੋਂ ਇਕੱਠੇ ਹੋ ਜਾਂਦੇ ਆ ਉਦੋਂ ਇੱਕ ਦੂਜੇ ਦੀ ਸਲੋਤਾ ਕਰਨ ਲੱਗ ਜਾਂਦੇ।
ਮਨਪ੍ਰੀਤ ਸਿੰਘ ਇਆਲੀ ਵੀ ਆਉਣਗੇ ਫਿਰ। ਹੁਣ BJP ਨਾਲ ਸਮਝੌਤੇ ਦਾ ਰਾਹ ਕਲੀਅਰ ਹੋ ਚੁੱਕਿਆ।
ਪ੍ਰਧਾਨ ਜੀ ਦੀਆਂ ਵਿਆਹ ਦੇ ਉੱਤੇ ਸੱਦਾ ਪੱਤਰ ਦੇਣ ਗਏ ਸੀ, ਉਦੋਂ ਗੱਲਬਾਤ ਮੋਦੀ ਸਾਹਿਬ ਨਾਲ ਵੀ ਹੋਈ ਹੈ, ਸ਼ਾਹ ਜੀ ਨਾਲ ਵੀ ਉਹਨਾਂ ਦੀ ਹੋਈ ਹੈ।
ਪਿਛਲੇ ਇੱਕ ਸਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਸ ਹਿਸਾਬ ਦੇ ਨਾਲ ਸਪੀਚਾਂ ਦਿੱਤੀਆਂ, ਭਾਸ਼ਣ ਦਿੱਤੇ, ਉਹਨਾਂ ਨੇ ਸਾਰਾ ਡਿਫੇਮ ਹੀ BJP ਔਰ RSS ਨੂੰ ਕੀਤਾ। ਪਰ ਹੁਣ ਜੇ ਤੁਸੀਂ ਦੁਬਾਰੇ ਸਮਝੌਤਾ ਕਰੋਗੇ ਫਿਰ ਲੋਕ ਕੀ ਸਮਝਣ ਕਿ ਇੱਕ ਪਹਿਲਾਂ ਤਾਂ ਭੰਡ ਦਿੰਦੇ ਨੇ, ਬਾਅਦ ਦੇ ਵਿੱਚ ਇਕੱਠੇ ਹੋ ਜਾਂਦੇ ਨੇ।
ਕਿ ਉਹਨਾਂ ਨੂੰ ਵੀ ਪਤਾ ਵੀ ਇਕੱਲਿਆਂ ਦੀ ਸਾਡੀ ਨਹੀਂ ਇੱਥੇ ਗੱਲ ਬਣਦੀ, ਉਹਨੂੰ ਪਤਾ ਉਹਨਾਂ ਨੂੰ ਵੀ ਹੈ। ਤੇ ਹਲੇ ਜਿੰਨਾ ਚਿਰ ਪੂਰੇ ਜ਼ੋਰ ਨਾਲ ਅਕਾਲੀ ਦਲ ਇਕੱਠਾ ਨਹੀਂ ਹੁੰਦਾ, ਪਤਾ ਸਾਨੂੰ ਵੀ ਹੈ ਵੀ ਇਕੱਲਿਆਂ ਦੀ ਫਿਰ ਸਾਡੀ ਵੀ ਨਹੀਂ ਬਣਦੀ ਇੱਥੇ।
ਇੱਥੋਂ ਤੱਕ ਗੱਲਾਂ ਚੱਲੀਆਂ ਕਿ PM Modi ਔਰ ਅਮਿਤ ਸ਼ਾਹ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਆਇਆ ਜਾਵੇ। ਇਸ ਹਿਸਾਬ ਦੇ ਨਾਲ ਵਾਪਸੀ ਹੋ ਰਹੀ ਹੈਗੀ ਅਕਾਲੀ ਦਲ ਦੇ ਲੀਡਰਾਂ ਦੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਧੜੇ ਦੇ ਵਿੱਚ, ਕੀ ਇਹ ਵਾਟਰ ਟੈਸਟ ਕਰ ਰਹੀ ਹੈ BJP Sukhbir Singh Badal ਦਾ?
ਮੋਦੀ ਸਾਹਿਬ ਦਿਲੋਂ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਮੇਰੀ ਨੇੜਤਾ ਰਹੇ, ਪਿਆਰ ਰਹੇ, ਖਾਸ ਕਰਕੇ ਸਿੱਖ ਕਮਿਊਨਿਟੀ ਘੱਟ ਗਿਣਤੀ ਹੈ ਜਿਹੜੀ, ਵੀ ਇਹਦੇ ਨਾਲ ਐ ਨਾ ਸਾਨੂੰ ਵਖਰੇਵਾਂ ਦੂਰ ਨਾ ਹੋਈਏ, ਅਸੀਂ ਇਹਦੇ ਨੇੜੇ ਹੋਈਏ। ਮੈਨੂੰ ਲੱਗਦਾ ਵੀ ਜਦੋਂ ਸਮਝੌਤੇ ਦੀ ਗੱਲ ਆਈ, ਭਾਵੇਂ ਉਹਨਾਂ ਨੂੰ ਦਖਲ ਦੇਣਾ ਪਵੇ, ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਕਰਾਉਣਗੇ ਤੇ ਫਿਰ ਛੋਟੀਆਂ-ਮੋਟੀਆਂ ਗੱਲਾਂ ਨਹੀਂ ਕਿਸੇ ਨੇ ਵੇਖਣੀਆਂ ਨਹੀਂ। ਉਹ BJP ਵੀ ਸਮਝੌਤਾ ਉਹਨਾਂ ਨੇ ਕਰੂਗੀ ਜਿਹਦੀ ਝੋਲੀ 'ਚ ਦਾਣੇ ਹੋਣਗੇ, ਜਿਹਦੀ ਝੋਲੀ 'ਚ ਦਾਣੇ ਨਾ ਹੋਣੇ ਐਵੇਂ ਤਾਂ ਉਹ ਵੀ ਨਹੀਂ ਕਰਦੇ, ਉਹ ਕਿਹੜਾ ਕਮਲੇ ਆ, ਉਹਨਾਂ ਦੇ ਕੋਲੇ ਸਾਰਾ ਨੈਟਵਰਕ ਹੈਗਾ। ਬੰਦੀ ਸਿੰਘਾਂ ਨੂੰ ਤਾਂ ਮੈਨੂੰ ਲੱਗਦਾ 26 ਦੇ ਵਿੱਚ ਛੱਡਣਗੇ ਛੱਡਣਗੇ 100%। ਪਹਿਲਾਂ ਵੀ ਛੱਡ ਦੇਣ ਤਾਂ ਚੰਗੀ ਗੱਲ ਹੈ, ਪਰ 26 ਦੇ ਵਿੱਚ ਤਾਂ 100% ਉਹਨਾਂ ਦੀ ਰਿਹਾਈ ਹੋਏਗੀ ਹੋਏਗੀ, ਚਾਹੇ ਸਾਡਾ ਸਮਝੌਤਾ ਹੋਵੇ, ਚਾਹੇ ਉਹ ਇਕੱਲੇ ਲੜਨ, ਤੇ ਬੰਦੀ ਸਿੰਘਾਂ ਦੀ ਰਿਹਾਈ ਤਾਂ ਹੋਊ।
ਭਾਈ ਰਾਜੋਆਣਾ, ਭਾਈ ਹਵਾਰੇ ਸਾਰੇ ਬਾਹਰ ਆਉਣਗੇ।
ਜਿੰਨੇ ਸਾਰੇ ਜਿਹੜੇ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਆ।
ਪੰਜ ਮੈਂਬਰੀ ਕਮੇਟੀ ਵਾਲੇ ਉਹਨਾਂ ਨਾਲ ਕਿਵੇਂ ਤੁਸੀਂ ਫਿਰ ਉਹ ਕਰੋਗੇ ਸੈਟਲਮੈਂਟ, ਉਹਨਾਂ ਨੂੰ ਮਨਾਓਗੇ, ਉਹਨਾਂ ਨੂੰ ਕੀ ਕਰੋਗੇ? ਕਿਉਂਕਿ ਉਹ ਵੀ ਕਹਿ ਰਹੇ ਨੇ ਕਿ ਅਸੀਂ 35 ਲੱਖ ਭਰਤੀ ਕਰ ਲਈ, 40 ਲੱਖ ਕਰ ਲਈ।
ਕਤਲ ਹੁੰਦਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਕੁੜੀ ਸੀ ਜਿਹੜੀ, ਤੁਸੀਂ ਕਿਵੇਂ ਉਸ ਕਤਲ ਨੂੰ ਦੇਖਦੇ ਹੋ?
ਵੇਖੋ, ਮੈਂ ਇਹਨਾਂ ਬੱਚੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਨਿੱਜੀ ਲਾਭਾਂ ਦੇ ਲਈ ਅਸ਼ਲੀਲ ਗੱਲਾਂ ਪੰਜਾਬ 'ਚ ਨਾ ਕਰੋ। ਪੰਜਾਬ ਨੂੰ ਇਹ ਸ਼ੋਭਦੀਆਂ ਨਹੀਂ ਹੈਗੀਆਂ। ਪੰਜਾਬ ਦੇ ਵਿੱਚ ਹੀ ਠੀਕ ਲੋਕ, ਪੰਜਾਬ ਦੇ ਲੋਕ ਇਹਨਾਂ ਨੂੰ ਠੀਕ ਨਹੀਂ ਮੰਨਦੇ। ਪੰਜਾਬ ਦਾ ਕਲਚਰ ਹੈ ਜਿਹੜਾ ਬਹੁਤ ਅਮੀਰ ਕਲਚਰ ਹੈ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪਿਛਲੇ ਦਿਨਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਹੋਣਾ ਦੀ ਅੰਤਿਮ ਅਰਦਾਸ ਦੇ ਉੱਪਰ BJP ਪ੍ਰਧਾਨ ਸੁਨੀਲ ਜਾਖੜ ਨੇ ਇੱਕ ਗੱਲ ਕਹੀ। ਉਹਨਾਂ ਨੇ ਕਿਹਾ ਕਿ ਸਾਰੇ ਅਕਾਲੀ ਦਲ ਨੂੰ ਇੱਕ ਹੋਣਾ ਚਾਹੀਦਾ ਹੈ ਔਰ ਖੇਤਰੀ ਪਾਰਟੀ ਨੂੰ ਮਜ਼ਬੂਤ ਕੀਤਾ ਜਾਣਾ ਚਾਹੀਦਾ ਹੈ ਔਰ BJP ਦੇ ਪ੍ਰਧਾਨ ਦੇ ਮੂੰਹੋਂ ਨਿਕਲੀਆਂ ਇਹ ਗੱਲਾਂ ਮਾਇਨੇ ਰੱਖਦੀਆਂ ਨੇ। ਜੇ ਤੁਸੀਂ ਡੀਕੋਡ ਕਰਕੇ ਦੇਖੋ ਤੇ ਅੱਜ ਜੋ ਹੋ ਰਿਹਾ ਹੈਗਾ, ਅੱਜ ਕੀ ਹੋ ਰਿਹਾ? ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਲਗਾਤਾਰ ਜਿਹੜੇ ਲੀਡਰ ਛੱਡ ਕੇ ਚਲੇ ਗਏ ਸੀ ਉਹ ਵਾਪਸ ਆ ਰਹੇ ਨੇ। ਸਭ ਤੋਂ ਪਹਿਲਾਂ ਅਨਿਲ ਜੋਸ਼ੀ ਆਉਂਦੇ ਆ, ਫਿਰ ਸੋਹਣ ਸਿੰਘ ਠੰਡਲ ਆਉਂਦੇ ਨੇ ਜੋ ਸਾਬਕਾ ਜੇਲ੍ਹ ਮੰਤਰੀ ਰਹੇ, ਤੇ ਹੁਣ ਸਾਡੇ ਨਾਲ ਸਾਬਕਾ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਨੇ, ਜਿਨ੍ਹਾਂ ਨੇ ਕੱਲ੍ਹ ਹੀ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ ਹੈ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਨਾਲ ਕੁਝ ਸਵਾਲ ਵੀ ਕਰਾਂਗੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਵੀ ਨੇ ਕਿ ਪਹਿਲਾਂ ਜਦੋਂ ਪਾਰਟੀ ਛੱਡੀ ਸੀ ਔਰ ਹੁਣ ਜਦੋਂ ਪਾਰਟੀ ਦੇ ਵਿੱਚ ਵਾਪਸ ਆਏ ਨੇ ਤਾਂ ਕੀ ਨਵਾਂ ਹੈ। ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਸਵਾਗਤ ਕਰਦੇ ਹਾਂ। ਮਲੂਕਾ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ pro punjab tv ਤੇ।
ਮੇਰੇ ਵੱਲੋਂ ਵੀ ਜੀ ਤੁਹਾਡਾ ਤੇ ਸਾਰੇ pro punjab tv ਦੇ ਸਰੋਤਿਆਂ ਦਾ ਸਤਿ ਸ੍ਰੀ ਅਕਾਲ ਜੀ।
ਮਲੂਕਾ ਸਾਹਿਬ, ਤੁਸੀਂ ਪਾਰਟੀ ਨੂੰ ਦੁਬਾਰੇ ਜੁਆਇਨ ਕੀਤਾ ਹੈਗਾ, ਘਰ ਵਾਪਸੀ ਤੁਹਾਡੀ ਹੋਈ ਹੈ ਤੇ ਹੁਣ ਲੋਕ ਇਹ ਗੱਲਾਂ ਕਹਿ ਰਹੇ ਨੇ ਕਿ ਕੀ ਹੁਣ ਸੁਖਬੀਰ ਸਿੰਘ ਬਾਦਲ ਦੁੱਧ ਧੋਤੇ ਹੋ ਗਏ ਨੇ?
ਨਹੀਂ, ਪਾਰਟੀ ਵੇਖੋ ਅਸੀਂ ਤੇ ਛੱਡੀ ਨਹੀਂ ਹੈਗੀ। ਸਾਨੂੰ ਤਾਂ ਪਾਰਟੀ 'ਚ ਉਹਨਾਂ ਨੇ ਬਿਨਾਂ ਨੋਟਿਸ ਦਿੱਤਿਆਂ, ਬਿਨਾਂ ਕਾਰਨ, ਬਿਨਾਂ ਸਾਨੂੰ ਪੁੱਛਿਆ ਵੀ ਤੁਹਾਡਾ ਕਸੂਰ ਕੀ ਹੈ, ਪਾਰਟੀ 'ਚ ਸਾਨੂੰ ਕੱਢਤਾ ਸੀ। ਅਸੀਂ ਤਾਂ ਪਾਰਟੀ ਛੱਡੀ ਨਹੀਂ ਸੀ ਤੇ ਨਾ ਕੋਈ ਸਾਡਾ ਐਡਾ ਵੱਡਾ ਮਤਭੇਦ ਸੀ ਜਿਹਦੇ ਵਿੱਚ ਕੋਈ ਪਾਰਟੀ ਦੇ ਵਿੱਚ ਕੋਈ ਇਹੋ ਜਿਹਾ ਕੋਈ ਮਤਭੇਦ ਵੀ ਹੈ ਨਹੀਂ ਸੀਗਾ ਜਿਹਦੇ ਪਿੱਛੇ ਅਸੀਂ ਪਾਰਟੀ ਆਪ ਛੱਡਦੇ ਨਾ ਫਿਰ ਤਾਂ ਹੋਰ ਹੁੰਦਾ, ਜੇ ਆਪ ਛੱਡਦੇ ਤਾਂ ਫਿਰ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰਦੇ ਜਾ ਕੇ ਜਾਂ ਕਿਸੇ ਪਾਸੇ ਉਹ ਕਰਦੇ। ਅਸੀਂ ਤਾਂ ਪਾਰਟੀ ਛੱਡੀ ਨਹੀਂ, ਨਾ ਪਾਰਟੀ ਛੱਡ ਕੇ ਮਨ 'ਚ ਇੱਕ ਦਿਨ ਅਕਾਲੀ ਸੀ, ਅਕਾਲੀ ਰਹੇ ਹਾਂ, ਅਕਾਲੀ ਰਹਿਣਾ ਹੈ। ਸੋ ਹੁਣ ਜਿਹੜੀਆਂ ਕੋਈ ਗੱਲਾਂ ਬੈਠ ਬੂਠ ਕੇ ਜਿਹੜੇ ਕੋਈ ਮਾੜੇ ਮੋਟੇ ਮੰਨਦੇ ਸੀਗੇ ਇੱਕ ਦੂਜੇ ਦੇ ਵਿੱਚ, ਉਹ ਸਾਰੇ ਗਿਲੇ ਸ਼ਿਕਵੇ ਆਪ ਦੀ ਦੂਰ ਕਰ ਲਏ ਤੇ ਹੁਣ ਠੀਕ ਹੈ। ਕਿਉਂਕਿ ਇਸ ਵੇਲੇ ਜਿਹੜੀ ਸਥਿਤੀ ਹੈ, ਦੇਖੋ 5 ਸਾਲ ਕਾਂਗਰਸ ਨੇ ਰਾਜ ਕਰ ਲਿਆ, 3.5 ਸਾਲ ਇਹਨਾਂ ਨੂੰ ਹੋ ਚੱਲੇ, ਤੇ ਪੰਜਾਬ ਦੀ ਇਸ ਵੇਲੇ ਹਾਲਾਤ ਜਿਹੜੀ ਉਹ ਬਹੁਤ ਮਾੜੀ ਹੈ। ਹਰ ਵੇਲੇ ਤਰਸਯੋਗ ਹਾਲਤ ਹੈ ਇਸ ਵੇਲੇ ਪੰਜਾਬ ਦੀ, ਹਰ ਖੇਤਰ ਦੇ ਵਿੱਚ ਹੀ ਕੋਈ ਡਿਵੈਲਪਮੈਂਟ ਨਹੀਂ ਹੋਈ, ਬੁਰਾ ਹਾਲ ਹੈ ਸਾਰੇ ਖੇਤਰਾਂ ਦੇ ਵਿੱਚ। ਲੁੱਟਾਂ ਖੋਹਾਂ, ਮਾਰ ਧਾੜ, ਕਤਲੋ ਗਾਰਤ ਰੋਜ਼ ਇੰਨੀ ਜ਼ਿਆਦਾ ਵੱਧ ਗਈ ਹੈ, ਕੋਈ ਰੱਬ ਹੀ ਰਾਖਾ ਉਹਨਾਂ ਗੱਲਾਂ ਦਾ ਪਤਾ, ਕੋਈ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਸਮਝਦਾ। ਇੱਥੋਂ ਤੱਕ ਕਿ ਕਿਸਾਨ ਦਲੇਰ ਬੰਦਾ ਹੁੰਦਾ ਹੈ, ਕਿਸਾਨ ਜਿਹੜਾ ਉਹ ਵੀ ਰਾਤ ਨੂੰ ਡਰਦਾ ਆਪਦੇ ਖੇਤ ਨੂੰ ਪਾਣੀ ਨਹੀਂ ਲਾਉਣ ਜਾਂਦਾ ਵੀ ਲੁਟੇਰੇ ਆ ਜਾਣਗੇ ਜੀ ਉੱਥੇ, ਕੋਈ ਨਾ ਕੋਈ ਖੋਹ ਕੇ ਲੈ ਜਾਣਗੇ ਜਿਹੜਾ ਕੁਛ ਕੋਲੇ ਆ। ਸੋ ਇਸ ਕਰਕੇ ਪੰਜਾਬ ਨੂੰ ਲੋੜ ਆ ਅੱਜ ਖੇਤਰੀ ਪਾਰਟੀ ਦੀ, ਅਕਾਲੀ ਦਲ ਦੀ। ਲੋਕਾਂ ਅਕਾਲੀ ਦਲ ਨੂੰ ਲੋੜ ਇਕੱਠੇ ਹੋਣ ਦੀ ਹੈ ਤਾਂ ਕਿ ਪੰਜਾਬ ਦੇ ਲੋਕ ਹੁਣ ਚਾਹੁੰਦੇ ਨੇ, ਹੁਣ ਕਿਤੇ ਵੀ ਗੱਲ ਕਰ ਲਓ, ਵਿਆਹਾਂ ਸ਼ਾਦੀਆਂ 'ਚ, ਮਰਗਾਂ ਭੋਗਾਂ 'ਤੇ ਜਾਂਦੇ ਰਹਿੰਦੇ ਆ, ਆਮ ਇਕੱਠਾਂ 'ਚ ਵੀ ਹੁੰਦਾ ਕਿ ਲੋਕੀ ਚਾਹੁੰਦੇ ਆ ਯਾਰ ਇਕੱਠੇ ਹੋ ਜਾਓ, ਤੁਹਾਨੂੰ ਰਾਜ ਦੇ ਕੇ, ਤੁਹਾਡਾ ਅੱਗੇ ਗਲਤੀ ਕਰ ਬੈਠੇ, ਅਸੀਂ ਪਛਤਾ ਰਹੇ ਹਾਂ ਜਿਹੜਾ ਕੁਛ ਕਰ ਲਿਆ, ਤੇ ਹੁਣ ਰਾਜ ਅਸੀਂ ਚਾਹੁੰਦੇ ਕਿ ਅਕਾਲੀ ਦਲ ਦਾ ਰਾਜ ਆਵੇ, ਉਹਦੇ 'ਚ ਕੰਮ ਹੋ ਜਾਂਦੇ ਸੀ। ਸੋ ਇਸ ਗੱਲਾਂ ਨੂੰ ਵੇਖ ਕੇ, ਪੰਜਾਬ ਦੀ ਸਥਿਤੀ ਨੂੰ ਵੇਖ ਕੇ, ਪੰਜਾਬ ਦੇ ਲੋਕਾਂ ਦੀ ਸਥਿਤੀ ਨੂੰ ਵੇਖ ਕੇ ਖੇਤਰੀ ਪਾਰਟੀ ਜਿੰਨਾ punjab ਦਾ ਭਲਾ ਕਰ ਸਕਦੀ ਹੈ, ਸੈਂਟਰ ਦੀ ਕੋਈ ਪਾਰਟੀਆਂ ਓਨਾ ਭਲਾ ਨਹੀਂ ਕਰ ਸਕਦੀਆਂ।
ਮਲੂਕਾ ਸਾਹਿਬ, ਪਹਿਲਾ ਸਵਾਲ ਮੇਰਾ ਵਿੱਚ ਹੀ ਰਹਿ ਗਿਆ ਕਿਉਂਕਿ ਆਪਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਗੱਲ ਕਰ ਰਹੇ ਸੀਗੇ। ਸੁਖਬੀਰ ਸਿੰਘ ਬਾਦਲ ਹੋਣਾਂ ਦੇ ਖਿਲਾਫ ਜਦੋਂ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਜਾਂਦੀ ਹੈ, ਉਦੋਂ ਬਹੁਤ ਸਾਰੇ ਬਾਗੀ ਧੜਾ ਜਿਹਨੂੰ ਕਿਹਾ ਗਿਆ ਬਾਅਦ ਦੇ ਵਿੱਚ, ਉਹਨਾਂ ਨੇ ਦਸਤਖਤ ਵੀ ਕੀਤੇ ਉਸ ਲੈਟਰ ਦੇ ਉੱਪਰ, ਪਰ ਉਦੋਂ ਤੁਸੀਂ ਦਸਤਖਤ ਨਹੀਂ ਕੀਤੇ ਔਰ ਲੋਕਾਂ ਨੇ ਇਹ ਗੱਲ ਵੀ ਕਹੀ ਕਿ ਸਾਰਾ ਕੁਝ ਸਕ੍ਰਿਪਟਡ ਸੀ। ਉਦੋਂ ਜਿਹੜਾ ਮਲੂਕਾ ਸਾਹਿਬ ਨੇ ਬਿਮਾਰ ਹੋਣ ਦਾ ਇੱਕ ਬਹਾਨਾ ਬਣਾਇਆ।
ਨਹੀਂ, ਵੇਖੋ, ਮੈਂ ਜਿਹੜਾ ਦਸਤਖਤ ਆ ਉਹਨਾਂ ਨੂੰ ਮੈਂ ਕਿਹਾ ਸੀ, ਮੈਂ ਤਾਂ ਉਸ ਗੱਲ ਦੇ ਹੱਕ 'ਚ ਨਹੀਂ ਸੀ ਅਰਜ਼ੀ ਦੇਣ ਦੇ। ਮੈਂ ਅੱਜ ਵੀ ਕਹਿੰਦਾ, ਜਿਹੜੀ ਗੱਲ ਮੇਰੇ ਮਨ ਨੂੰ ਨਹੀਂ ਚੰਗੀ ਲੱਗਦੀ, ਮੈਨੂੰ ਕੋਈ ਨਾ ਮੈਂ ਕਦੇ ਡਰ ਕੇ ਜ਼ਿੰਦਗੀ 'ਚ ਰਿਹਾ, ਨਾ ਮੈਂ ਕਦੇ ਡਰ ਕੇ ਕੋਈ ਸਿਆਸਤ ਕੀਤੀ ਹੈ, ਨਾ ਕਦੇ ਮੈਂ ਸੋਚਿਆ ਕਿ ਇਹਦੇ 'ਚ ਘਾਟਾ ਵਾਧਾ ਕੀ ਪਊਗਾ। ਮੈਂ ਉਸ ਵੇਲੇ ਵੀ ਕਿਹਾ ਸੀ ਵੀ ਆਪਾਂ ਇਹ ਨਾ ਕਰੀਏ, ਇਹਦੇ ਨਾਲ ਆਪ ਵੀ ਦੀ ਇੱਕ ਦੂਜੇ ਦੀ ਮਿੱਟੀ ਫਰੋੜੀ ਜਾਊਗੀ, ਹੋਣਾ ਹਾਣਾ ਹੁੰਦਾ ਨਹੀਂ ਤੇ ਇਹਦੇ 'ਚ ਬਦਨਾਮੀ ਹੋਊਗੀ, ਹੋਰ ਕੁਝ ਨਹੀਂ ਨਿਕਲਣਾ ਇਸ ਕੰਮ ਦੇ ਵਿੱਚੋਂ। ਚਲੋ ਉਹ ਬੰਦਿਆਂ ਦੀ ਰਾਏ ਸੀ ਦੇਣਾ, ਮੈਂ ਕਿਹਾ ਵੀ ਤੁਹਾਡੀ ਮਰਜ਼ੀ ਦੇ ਦਿਓ, ਮੈਂ ਤਾਂ ਇਹਦੇ ਨਾਲ ਤੁਹਾਡੇ ਨਾਲ ਸਹਿਮਤ ਨਹੀਂ, ਨਾ ਮੈਂ ਉੱਥੇ ਜਾਵਾਂ ਤੁਹਾਡੇ ਨਾਲ ਅਰਜ਼ੀ ਦੇਣ, ਨਾ ਮੈਂ ਦਸਤਖਤ ਕਰਾਂ ਇਹਦੇ 'ਤੇ। ਇਸ ਕਰਕੇ ਜਿੱਦੇ ਸਾਨੂੰ ਸੱਦਿਆ ਸੀਗਾ ਉੱਦੇ ਮੈਂ ਇਹ ਨਹੀਂ ਕੋਈ ਐਕਚੁਅਲੀ ਨਹੀਂ ਹੁੰਦਾ, ਮੇਰੇ ਕੋਲ ਰਿਕਾਰਡ ਆ ਹਸਪਤਾਲ ਦਾ, ਸਰਕਾਰੀ ਦਾ, ਇਹ ਨਹੀਂ ਕਿ ਪ੍ਰਾਈਵੇਟ ਦਾ ਵੀ ਹੁੰਦਾ ਵੀ ਬੰਦਾ ਐਵੇਂ ਹੀ ਸਰਟੀਫਿਕੇਟ ਬਣਾ ਲੈਂਦਾ। ਤੇ ਮੈਨੂੰ ਉੱਥੇ ਜਾਣ ਨੂੰ ਮੈਨੂੰ ਕਿਹੜਾ ਕੋਈ ਗੁਨਾਹ ਕੀਤਾ ਸੀ, ਆਪਾਂ ਕਿਹੜਾ ਕੋਈ ਮਾੜਾ ਕੰਮ ਕੀਤਾ ਸੀ, ਆਪਾਂ ਨੂੰ ਜਾਣ ਨੂੰ ਕੀ ਹੈ। ਕੱਲ੍ਹ ਅਕਾਲ ਤਖਤ ਤੇ ਸਾਡਾ ਗੁਰੂ ਦਾ ਘਰ ਹੈ, ਜਦੋਂ ਮਰਜ਼ੀ ਜਾ ਸਕਦੇ ਹਾਂ ਉੱਥੇ ਅਸੀਂ।
ਅੱਛਾ, ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਫੰਕਸ਼ਨਿੰਗ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਕਿਉਂਕਿ ਇੱਕ ਉਦੋਂ ਸੀ ਜਦੋਂ ਤੁਹਾਨੂੰ ਬਾਹਰ ਕੱਢਿਆ ਗਿਆ ਤੇ ਹੁਣ ਇੱਕ ਤੁਸੀਂ ਵਾਪਸ ਆਏ ਹੋ।
ਨਹੀਂ ਵੇਖੋ, ਹੁਣ ਤਾਂ ਜਿਹੜੀ ਸਾਲ ਡੇਢ ਸਾਲ ਦੀ ਫੰਕਸ਼ਨ ਆ ਉਹ ਤਾਂ ਉਹਨਾਂ ਦੇ ਆਪਣੇ ਲੈਵਲ ਦੀ, ਆਪਾਂ ਉਹਦੇ 'ਚ ਕੁਝ ਨਹੀਂ ਕਹਿ ਸਕਦੇ, ਸਾਡੀ ਕੋਈ ਰਾਏ ਨਹੀਂ ਉਹਦੇ ਵਿੱਚ। ਹੁਣ ਜਦੋਂ ਅਸੀਂ ਇਕੱਠੇ ਹੋਏ ਹਾਂ, ਹੁਣ ਆਪਣੀ ਜਿਹੜੀ ਰਾਏ ਆ ਪਾਰਟੀ ਨੂੰ ਠੋਕ ਕੇ ਦੇਵਾਂਗੇ, ਜਿਹਦੇ ਨਾਲ ਪਾਰਟੀ ਨੂੰ ਫਾਇਦਾ ਹੋਵੇ, ਜਿਹਦੇ ਨਾਲ ਆਉਣ ਵਾਲੀ ਸਰਕਾਰ ਦਾ ਮੁੱਢ ਬੱਝੇ, ਜਿੱਥੇ ਵੀ ਜਿਵੇਂ ਵੀ ਹੋ ਸਕਦਾ punjab ਦੇ ਵਿੱਚ। ਵੇਖੋ, ਕੰਮ ਬਹੁਤ ਕਰਨਾ ਪੈਣਾ, ਸਮਾਂ ਰਹਿ ਗਿਆ ਥੋੜ੍ਹਾ, 1.5 ਸਾਲ ਦਾ ਸਮਾਂ ਹੀ ਕੋਈ ਜ਼ਿਆਦਾ ਨਹੀਂ ਹੁੰਦਾ। ਹੁਣ ਤਾਂ ਇਲੈਕਸ਼ਨ ਮੂਡ 'ਚ ਹੀ ਆ ਜਾਣਾ 4-6 ਮਹੀਨਿਆਂ ਤੋਂ ਬਾਅਦ punjab ਨੇ, ਅਗਲੇ ਸਾਲ 'ਚ, ਆਹ ਸਾਲ ਹੀ ਕਹਿ ਲਓ ਵੀ 6 ਮਹੀਨੇ ਰਹਿ ਗਏ ਇਹਦੇ ਤੇ, ਉਹਦੇ ਸਾਨੂੰ ਕੰਮ ਬਹੁਤ ਕਰਨਾ ਪੈਣਾ। ਮੇਰੀ ਤਾਂ ਬੇਨਤੀ ਹੈਗੀ ਪਾਰਟੀ ਪ੍ਰਧਾਨ ਨੂੰ ਵੀ ਤੇ ਦੂਜੇ ਲੋਕਾਂ ਨੂੰ ਵੀ, ਸਾਰਿਆਂ ਨੂੰ ਵੀ ਆਓ ਯਾਰ, ਮਤਭੇਦ ਜਿਹੜੇ ਕੋਈ ਹੈਗੇ ਬਹਿ ਕੇ ਹੱਲ ਕਰ ਲਓ, ਕੋਈ ਨਾ ਕੋਈ ਹੱਲ ਤਾਂ ਨਿਕਲ ਹੀ ਆਉਂਦਾ ਹੁੰਦਾ ਜਦੋਂ ਬੈਠਾਂਗੇ ਆਪਾਂ, ਕੋਈ ਸਮੱਸਿਆ ਦਾ ਹੱਲ ਕੱਢ ਕੇ ਕਰ ਲਈਏ। ਲੋਕ ਚਾਹੁੰਦੇ ਆ punjab ਦੇ ਕਿ ਅਸੀਂ ਇਕੱਠੇ ਹੋਈਏ, ਲੋਕ ਸਾਨੂੰ ਰਾਜ ਦੇਣਾ ਚਾਹੁੰਦੇ ਆ, ਤੇ ਫਿਰ ਸਾਡੀ ਵੀ ਸਾਨੂੰ ਇਹ ਗੱਲ 'ਚ ਮੰਨ ਲੈਣੀ ਚਾਹੀਦੀ ਹੈ। ਸੋ ਮੈਂ ਤਾਂ ਪ੍ਰਧਾਨ ਜੀ ਨੂੰ ਵੀ ਕਿਹਾ ਕਿ ਜਿਹੜਾ ਵੀ ਕੋਈ ਬੰਦਾ ਘਰੇ ਬੈਠਾ ਨਾਰਾਜ਼ ਹੋਇਆ ਕਿਸੇ ਕਾਰਨ, ਚਲੋ ਸੁਧਾਰ ਲਹਿਰ 'ਚ ਨਹੀਂ ਵੀ ਹੈਗਾ, ਕੁਛ ਲੋਕ ਊਂ ਵੀ ਬੈਠੇ ਆ ਘਰਾਂ ਦੇ ਵਿੱਚ, ਉਹਨਾਂ ਨੂੰ ਵੀ ਤੁਸੀਂ ਮਿਲ ਲਓ ਜਾ ਕੇ, ਕੋਈ ਹਰਜ ਨਹੀਂ ਹੁੰਦਾ, ਚੰਗੀ ਗੱਲ ਆ, ਤੁਸੀਂ ਪਹਿਲ ਕਰੋ, ਵੱਡਾ ਬੰਦਾ ਹੀ ਪਹਿਲ ਕਰਦਾ ਹੁੰਦਾ ਹਮੇਸ਼ਾ। ਵਰਕਰ ਤਾਂ ਥੋੜ੍ਹੀ ਜਿਹੀ ਪਿਆਰ ਜਿਹਾ ਭਾਲਦੇ ਆ, ਪਿਆਰ ਦੇ ਭੁੱਖੇ ਹੁੰਦੇ ਆ, ਹੋਰ ਕੋਈ ਏਡੀ ਵੱਡੀ ਗੱਲ ਨਹੀਂ ਹੁੰਦੀ। ਸੋ ਅਸੀਂ ਕੋਸ਼ਿਸ਼ ਕਰਾਂਗੇ ਪ੍ਰਧਾਨ ਜੀ ਨੂੰ ਜਿੰਨਾ ਜਿੰਨਾ ਘਰਾਂ ਦੇ ਵਿੱਚ ਲਿਜਾਇਆ ਜਾ ਸਕਦਾ ਹੋਇਆ ਲਿਜਾਵਾਂਗੇ, ਬੰਦਿਆਂ ਨੂੰ ਮਿਲਾਵਾਂਗੇ, ਆਪ ਲਿਆ ਕੇ ਇੱਥੇ ਮਿਲਾ ਦਿਆਂਗੇ, ਟੈਲੀਫੋਨ ਕਰਾਵਾਂਗੇ, ਜਿਨ੍ਹਾਂ ਦੇ ਘਰੀਂ ਜਿਹੜੇ ਸੀਨੀਅਰ ਲੀਡਰ ਆ ਜਾ ਸਕਦੇ ਹੋਏ ਉਹਨਾਂ ਦੇ ਲਿਜਾਵਾਂਗੇ।
ਜਿਵੇਂ ਮਲੂਕਾ ਸਾਹਿਬ, ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ BJP ਪ੍ਰਧਾਨ ਸੁਨੀਲ ਜਾਖੜ ਹੋਣਾਂ ਦੇ ਉਸ ਭਾਸ਼ਣ ਦੀ ਬਹੁਤ ਚਰਚਾ ਹੋਈ ਜਦੋਂ ਉਹਨੇ ਉਹ ਭਾਸ਼ਣ ਦਿੱਤਾ, ਤੁਸੀਂ ਉਸ ਭਾਸ਼ਣ ਨੂੰ ਕਿਵੇਂ ਡੀਕੋਡ ਕਰਦੇ ਹੋਗੇ?
ਵੇਖੋ, BJP ਤੇ ਅਕਾਲੀ ਦਲ ਇਕੱਠੇ ਰਹੇ ਆ ਬਹੁਤ ਚਿਰ। ਹੁਣ ਵੀ ਜੇ ਕੋਈ ਸਾਡੀ ਨੇੜਤਾ ਕਿਸੇ ਦੀ ਹੋ ਸਕਦੀ ਹੈ ਤੇ BJP Akali Dal ਦੀ ਹੋ ਸਕਦੀ ਹੈ, ਕਾਂਗਰਸ ਨਾਲ ਸਾਡੀ ਨਹੀਂ ਹੋ ਸਕਦੀ, ਆਪ ਵਾਲਿਆਂ ਨਾਲ ਸਾਡੀ ਨਹੀਂ ਹੋ ਸਕਦੀ। ਇਸ ਕਰਕੇ ਉਹਨਾਂ ਨੂੰ ਵੀ ਪਤਾ ਵੀ ਇਕੱਲਿਆਂ ਦੀ ਸਾਡੀ ਨਹੀਂ ਇੱਥੇ ਗੱਲ ਬਣਦੀ, ਉਹਨੂੰ ਪਤਾ ਉਹਨਾਂ ਨੂੰ ਵੀ ਹੈ। ਤੇ ਹਲੇ ਜਿੰਨਾ ਚਿਰ ਪੂਰੇ ਜ਼ੋਰ ਨਾਲ ਅਕਾਲੀ ਦਲ ਇਕੱਠਾ ਨਹੀਂ ਹੁੰਦਾ, ਪਤਾ ਸਾਨੂੰ ਵੀ ਆ ਵੀ ਇਕੱਲਿਆਂ ਦੀ ਫਿਰ ਸਾਡੀ ਵੀ ਨਹੀਂ ਬਣਦੀ ਇੱਥੇ ਕੋਈ ਗੱਲ। ਇਸ ਵੇਲੇ BJP ਸ਼ਹਿਰਾਂ ਦੇ ਵਿੱਚ ਕਾਂਗਰਸ ਨਾਲੋਂ ਤਕੜੀ ਹੋਈ ਹੈ। ਜਿਉਂ ਮੋਦੀ ਸਾਹਿਬ ਦੇ ਆਇਆ ਕੰਮ, ਹੁਣ ਥੋੜ੍ਹਾ ਜਿਹਾ ਫਰਕ ਪਿਆ, ਸ਼ਹਿਰਾਂ 'ਚ BJP ਅੱਗੇ ਨਾਲੋਂ ਵੋਟ ਉਹਨਾਂ ਦੀ ਵਧੀਆ ਹੈਗੀ ਹੈ। ਤੋ ਇਸ ਕਰਕੇ ਸੈਂਟਰ ਦੇ ਵਿੱਚ ਫਿਰ ਵੀ ਜਦੋਂ ਰਾਜ ਭਾਗ ਕਰਨਾ, ਸੈਂਟਰ ਦੀਆਂ ਬੜੀਆਂ ਲੋੜਾਂ ਹੁੰਦੀਆਂ ਨੇ। ਸੈਂਟਰ ਨਾਲ ਸਾਡੇ ਕੁਝ ਮਸਲੇ ਨੇ, ਸਮੱਸਿਆਵਾਂ ਨੇ ਪੰਜਾਬ ਦੀਆਂ, ਅਕਾਲੀ ਦਲ ਦੀ ਕੋਈ ਨਹੀਂ, ਪੰਜਾਬ ਦੀਆਂ ਨੇ। ਸੋ ਉਸ ਕਰਕੇ ਜੋ ਗੱਲਾਂ ਤੈਅ ਹੋ ਜਾਂਦੀਆਂ ਤੇ ਸਾਨੂੰ ਫਿਰ ਕੋਈ ਸਮੱਸਿਆ ਨਹੀਂ ਹੈਗੀ BJP ਨੂੰ।
ਹੁਣ BJP ਨਾਲ ਸਮਝੌਤੇ ਦਾ ਰਾਹ ਕਲੀਅਰ ਹੋ ਚੁੱਕਿਆ?
ਨਹੀਂ, ਹਲੇ ਨਹੀਂ ਮੈਂ ਕਹਿ ਸਕਦਾ, ਕਿਉਂਕਿ ਇਹ ਤਾਂ ਪ੍ਰਧਾਨ ਨੂੰ ਹੀ ਪਤਾ ਹੈ ਵੀ ਕਲੀਅਰ ਹੋ ਗਿਆ ਕਿ ਨਹੀਂ ਹੋ ਗਿਆ। ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਦੋਨੇ ਇਕੱਠੇ ਹੋਣ, ਪੰਜਾਬ ਦੇ ਲੋਕਾਂ ਦੀ ਮੰਗ ਹੈ। ਤੇ ਅਕਾਲੀ ਦਲ ਦੀ ਮੰਗ ਹੈ ਕਿ ਸਾਡੇ ਕੁਝ ਮਸਲੇ ਨੇ ਪੰਜਾਬ ਦੇ, ਪਾਣੀਆਂ ਦਾ ਮਸਲਾ ਹੈ, ਬੰਦੀ ਸਿੰਘਾਂ ਦਾ ਮਸਲਾ ਹੈ, ਕਿਸਾਨਾਂ ਦਾ ਮਸਲਾ ਹੈ, ਵੀ ਇਹ ਕੁਝ ਮਸਲੇ ਸੈਂਟਰ ਗਵਰਨਮੈਂਟ ਹੱਲ ਕਰੇ ਪੰਜਾਬ ਦੇ, ਜਿਹੜੀਆਂ ਜਾਇਜ਼ ਗੱਲਾਂ ਨੇ, ਨਜਾਇਜ਼ ਸਾਡੀ ਨਾ ਮੰਨਣ, ਜਿਹੜੀਆਂ ਜਾਇਜ਼ ਉਹ ਮੰਨ ਲੈਣ। ਤੇ ਕੋਈ ਸਮਝੌਤਾ ਹੋਣਾ, ਕੋਈ ਐਡਾ ਪੋਲੀਟੀਕਲ ਸਿਸਟਮ ਦੇ ਵਿੱਚ ਲੜਾਈਆਂ ਵੀ ਹੋ ਜਾਂਦੀਆਂ, ਸੁਲ੍ਹਾ ਵੀ ਹੋ ਜਾਂਦੀ ਹੈ।
ਪਿਛਲੀ ਵਾਰ ਆਪਾਂ Interview ਕੀਤਾ ਸੀਗਾ ਤਾਂ ਤੁਸੀਂ ਉਦੋਂ ਵੀ ਕਿਹਾ ਔਰ ਬਹੁਤ ਸਾਰੇ ਚਰਚਾਵਾਂ ਵੀ ਚੱਲੀਆਂ ਕਿ ਜਦੋਂ ਅਲਾਇੰਸ ਹੁੰਦਾ ਸੀ BJP ਨਾਲ ਤਾਂ ਉਹ ਕੁਝ ਕੁ ਸੀਟਾਂ ਦਾ ਰੌਲਾ ਪਿਆ, 5-7 ਸੀਟਾਂ ਦਾ, ਤੇ ਉਸ ਤੋਂ ਬਾਅਦ ਉਹ ਅਲਾਇੰਸ ਹੋਣੋਂ ਵਿੱਚੇ ਰਹਿ ਗਿਆ। ਤੇ ਹੁਣ ਇਸ ਵਾਰ BJP ਤਾਂ ਪੂਰਾ ਚੜ੍ਹ ਕੇ ਆ ਰਹੀ ਹੈ ਪੰਜਾਬ ਤੇ, ਤੇ ਤੁਹਾਨੂੰ ਲੱਗਦਾ ਕਿ ਹੁਣ ਸੀਟਾਂ ਦੀ ਵੰਡ ਫਿਰ BJP ਪਹਿਲਾਂ ਵਾਂਗ ਕਰੂਗੀ, ਛੋਟਾ ਭਰਾ BJP ਜਾਂ ਅਕਾਲੀ ਦਾ ਵੱਡਾ ਭਰਾ, ਤੁਹਾਨੂੰ ਕੀ ਲੱਗਦਾ ਇਹ ਚੀਜ਼?
ਨਹੀਂ, ਵੇਖੋ, ਵੱਡਾ ਭਰਾ ਤਾਂ ਪੰਜਾਬ 'ਚ ਅਕਾਲੀ ਦਲ ਹੀ ਰਹੂਗਾ, ਉਹਨਾਂ ਨੂੰ ਵੀ ਪਤਾ ਹੈ। ਐਵੇਂ ਕਹਿਣ ਨੂੰ ਉਹ ਉੱਤੋਂ ਜ਼ਰੂਰ ਬੰਦਾ ਕਈ ਵਾਰੀ ਜਦੋਂ ਅੱਡ ਹੁੰਦਾ ਉਦੋਂ ਗੱਲਾਂ ਬੰਦਾ ਮਾਰੀ ਜਾਂਦਾ ਰਹਿੰਦਾ ਕਈ ਵਾਰੀ ਵੈਸੇ ਹੀ, ਤੇ ਵੱਡਾ ਭਰਾ ਤਾਂ ਪੰਜਾਬ 'ਚ ਅਕਾਲੀ ਦਲ ਹੀ ਰਹੂਗਾ। ਸੀਟਾਂ ਜਦੋਂ ਰਲ ਕੇ ਚੋਣ ਲੜਦੀਆਂ, ਕੋਈ ਦੋ ਚਾਰ ਇੱਧਰ ਉੱਧਰ ਹੋ ਜਾਣਗੀਆਂ, ਮੇਰੀ ਸਮਝ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ। ਜਦੋਂ ਸਰਕਾਰ ਹੀ ਬਣਾਉਣੀ ਆ ਰਲ ਕੇ, ਤੇ ਥੋੜ੍ਹੀ ਬਹੁਤੀ ਐਡਜਸਟਮੈਂਟ ਤਾਂ ਫਿਰ ਰਲ ਮਿਲ ਕੇ ਕਰਨੀ ਪੈਂਦੀ ਹੁੰਦੀ।
ਮੈਂ ਰਵਨੀਤ ਸਿੰਘ ਬਿੱਟੂ ਉਹਨਾਂ ਨਾਲ Interview ਕੀਤਾ ਪਰਸੋਂ, ਤਾਂ ਉਹਨਾਂ ਨੇ ਕਿਹਾ ਕਿ ਅਸੀਂ 2027 ਦੇ ਵਿੱਚ ਇਕੱਲਿਆਂ ਇਲੈਕਸ਼ਨ ਲੜਾਂਗੇ।
ਚਲੋ ਉਹ ਤਾਂ ਵੇਖੋ ਉਹਨਾਂ ਦੀ ਮਰਜ਼ੀ ਹੈ, ਉਹ ਤਾਂ ਉਸ ਪਾਰਟੀ ਦੀ ਮਰਜ਼ੀ ਹੈ। ਜਦੋਂ ਸਮਝੌਤਾ ਹੋਣਾ ਹੋਇਆ ਉੱਥੋਂ ਗੱਲ ਚੱਲੂਗੀ ਦਿੱਲੀ ਦੀ, ਮੋਦੀ ਦੀ ਤੇ ਅਮਿਤ ਸ਼ਾਹ ਦੀ, ਪ੍ਰਧਾਨ ਮੰਤਰੀ ਜੀ ਦੀ ਤੇ ਅਮਿਤ ਸ਼ਾਹ ਦੀ ਗੱਲ ਚੱਲੂਗੀ। ਜੋ ਚਾਹੁਣਗੇ ਉਹ ਹੋਊਗਾ। ਜੇ ਉਹਨਾਂ ਨੇ ਚਾਹਿਆ ਪੰਜਾਬ 'ਚ ਸਮਝੌਤਾ ਕਰਨਾ, ਮੋਦੀ ਸਾਹਿਬ ਦਿਲੋਂ ਚਾਹੁੰਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਮੇਰੀ ਨੇੜਤਾ ਰਹੇ, ਪਿਆਰ ਰਹੇ, ਖਾਸ ਕਰਕੇ ਸਿੱਖ ਕਮਿਊਨਿਟੀ ਘੱਟ ਗਿਣਤੀ ਹੈ ਜਿਹੜੀ, ਵੀ ਇਹਦੇ ਨਾਲ ਐ ਨਾ ਸਾਨੂੰ ਵਖਰੇਵਾਂ ਦੂਰ ਨਾ ਹੋਈਏ, ਅਸੀਂ ਇਹਦੇ ਨੇੜੇ ਹੋਈਏ। ਮੈਨੂੰ ਲੱਗਦਾ ਵੀ ਜਦੋਂ ਸਮਝੌਤੇ ਦੀ ਗੱਲ ਆਈ, ਭਾਵੇਂ ਉਹਨਾਂ ਨੂੰ ਦਖਲ ਦੇਣਾ ਪਵੇ, ਉਹ ਸਾਰੀਆਂ ਗੱਲਾਂ ਨੂੰ ਛੱਡ ਕੇ ਕਰਾਉਣਗੇ ਤੇ ਫਿਰ ਛੋਟੀਆਂ-ਮੋਟੀਆਂ ਗੱਲਾਂ ਨਹੀਂ ਕਿਸੇ ਨੇ ਵੇਖਣੀਆਂ ਨਹੀਂ।
ਬਹੁਤ ਸਾਰੀਆਂ ਚਰਚਾਵਾਂ ਚੱਲੀਆਂ ਸੀ, ਕਿਉਂਕਿ ਇੱਥੋਂ ਤੱਕ ਗੱਲਾਂ ਚੱਲੀਆਂ ਕਿ PM Modi ਔਰ ਅਮਿਤ ਸ਼ਾਹ ਨਹੀਂ ਚਾਹੁੰਦੇ ਕਿ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਆਇਆ ਜਾਵੇ, ਪਰ ਹੁਣ ਜਿਸ ਹਿਸਾਬ ਦੇ ਨਾਲ ਵਾਪਸੀ ਹੋ ਰਹੀ ਹੈਗੀ ਅਕਾਲੀ ਦਲ ਦੇ ਲੀਡਰਾਂ ਦੀ ਸੁਖਬੀਰ ਸਿੰਘ ਬਾਦਲ ਹੋਣਾ ਦੇ ਧੜੇ ਦੇ ਵਿੱਚ, ਤਾਂ ਕੀ ਇਹ ਵਾਟਰ ਟੈਸਟ ਕਰ ਰਹੀ ਹੈ BJP ਕੇਂਦਰੀ ਲੀਡਰਸ਼ਿਪ ਉਹਨਾਂ ਦੀ ਸੁਖਬੀਰ ਸਿੰਘ ਬਾਦਲ ਦਾ?
ਨਹੀਂ, ਵੇਖੋ, ਤਾਂ 3-4 ਦਿਨਾਂ ਦੇ ਵਿੱਚ ਹੀ ਤਿੰਨ ਤਾਂ ਮਿਨਿਸਟਰ ਵਾਪਸ ਹੋ ਗਏ, ਜੋਸ਼ੀ ਜੀ ਆ ਗਏ, ਠੰਡਲ ਸਾਹਿਬ ਆ ਗਏ, ਮੈਂ ਆ ਗਿਆ, ਇੱਕ ਬੀਬੀ ਉਹਨਾਂ ਦੀ ਪ੍ਰਧਾਨ ਆ ਗਈ ਆਮ ਆਦਮੀ ਪਾਰਟੀ ਵਾਲਿਆਂ ਦੀ ਪੰਜਾਬ ਲੈਵਲ ਦੀ, ਚਾਰ ਤਾਂ ਲੀਡਰ ਹੋ ਹੀ ਗਏ ਨਾ, ਬਾਕੀ ਹਲੇ ਹੋਰ ਆ ਜਾਣਗੇ। ਸੋ BJP ਵੀ ਸਮਝੌਤਾ ਉਹਨਾਂ ਨੇ ਕਰੂਗੀ ਜਿਹਦੀ ਝੋਲੀ 'ਚ ਦਾਣੇ ਹੋਣਗੇ। ਜਿਹਦੀ ਝੋਲੀ 'ਚ ਦਾਣੇ ਨਾ ਹੋਣੇ, ਐਵੇਂ ਤਾਂ ਉਹ ਵੀ ਨਹੀਂ ਕਰਦੇ, ਉਹ ਕਿਹੜਾ ਕਮਲੇ ਆ, ਉਹਨਾਂ ਦੇ ਕੋਲੇ ਸਾਰਾ ਨੈਟਵਰਕ ਹੈਗਾ। ਸੋ ਮੈਨੂੰ ਨਹੀਂ ਲੱਗਦਾ ਵੀ ਕੋਈ ਇੰਨਾ ਕੋਈ ਫਰਕ ਆ ਵੀ ਦੀ ਮੋਦੀ ਦਾ ਤੇ ਸੁਖਬੀਰ ਜੀ ਦਾ ਜਾਂ ਪ੍ਰਧਾਨ ਮੰਤਰੀ ਜੀ ਦਾ ਜਾਂ ਅਮਿਤ ਸ਼ਾਹ ਜੀ ਦਾ ਕੋਈ ਫਰਕ ਹੈ। ਕੋਈ ਨਿੱਕੀ ਮੋਟੀ ਗੱਲ ਹੋਈ ਤਾਂ ਬਹਿ ਕੇ ਦੂਰ ਹੋ ਜਾਊਗੀ, ਕੋਈ ਇਹੋ ਜਿਹੀ ਗੱਲ ਨਹੀਂ।
ਮਲੂਕਾ ਸਾਹਿਬ, ਤੁਸੀਂ ਬੜੇ ਸੀਨੀਅਰ ਹੋ ਪਾਰਟੀ ਦੇ, ਤੁਸੀਂ ਮੰਤਰੀ ਵੀ ਰਹਿ ਚੁੱਕੇ ਹੋਗੇ। ਸੁਨੀਲ ਜਾਖੜ ਹੋਣਾ ਦੇ ਨਾਲ ਤੁਹਾਡੀ ਕੋਈ ਮੁਲਾਕਾਤ ਹੋਈ ਜਾਂ ਕੋਈ ਹੋਰ ਅਕਾਲੀ ਦਲ ਦੇ ਲੀਡਰਾਂ ਦੀ ਕੋਈ ਬੰਦ ਕਮਰਾ ਮੀਟਿੰਗ ਹੋਈ ਕਿ ਆਪਾਂ ਅੱਗੇ ਚੱਲਣਾ ਕਿਵੇਂ ਹੈ, ਆਪਾਂ ਕਿਵੇਂ ਸਮਝੌਤਾ ਕਰਨਾ, ਕਿਵੇਂ ਆਪਾਂ ਗੱਠਜੋੜ ਕਰਨਾ? ਕੀ ਪਤਾ ਸੁਨੀਲ ਜਾਖੜ ਹੋਣਾ ਨੇ ਵਿੱਚ ਵਕਾਲਤ ਕੀਤੀ ਹੋਵੇ ਕਿ ਅਕਾਲੀ ਦਲ ਦੇ ਨਾਲ BJP ਅੱਗੇ ਸਮਝੌਤਾ ਕਰੇ?
ਨਹੀਂ, ਸੁਖਬੀਰ ਤਾਂ ਸੁਨੀਲ ਜਾਖੜ ਜੀ ਨਾਲ ਮੇਰੀ ਨਿੱਜੀ ਕੋਈ ਮੁਲਾਕਾਤ ਨਹੀਂ ਹੋਈ, ਉਹ ਮਿਲਦੇ ਰਹਿੰਦੇ ਆ ਆਪ ਜੀ ਦੀ। ਉਹਨਾਂ ਦਾ ਮਨ ਹੈ ਕਿ ਸਮਝੌਤਾ ਹੋਵੇ, ਜਾਖੜ ਸਾਹਿਬ ਦਾ ਦਿਲੋਂ ਮਨ ਹੈ ਕਿ ਸਮਝੌਤਾ ਹੋਵੇ। ਪਾਰਲੀਮੈਂਟ 'ਚ ਵੀ ਉਹ ਚਾਹੁੰਦੇ ਸੀ ਵੀ ਸਮਝੌਤਾ ਹੋਵੇ ਤੇ ਹੁਣ ਵੀ ਉਹਨਾਂ ਦਾ ਦਿਲੋਂ ਮਨ ਹੈ ਵੀ ਸਮਝੌਤਾ ਹੋਵੇ, ਇਸੇ ਕਰਕੇ ਉਹ ਲੱਗੇ ਹੋਏ ਨੇ। ਤੇ ਬਾਕੀ ਕਿਸੇ ਦੀ ਹੋਰ ਬੰਦ ਕਮਰਾ ਮੀਟਿੰਗ ਹੋਈ ਹੈ ਨਹੀਂ ਹੋਈ, ਮੈਨੂੰ ਉਹਦੇ ਬਾਰੇ ਜਾਣਕਾਰੀ
ਸੁਖਬੀਰ ਸਿੰਘ ਬਾਦਲ ਤੇ ਸੁਨੀਲ ਜਾਖੜ ਦੀ ਹੋਈ ਹੈ ਮੀਟਿੰਗ?
ਨਹੀਂ, ਮੈਨੂੰ ਪਤਾ ਨਹੀਂ ਹਲੇ, ਕਿਉਂਕਿ ਮੈਂ ਕੱਲ੍ਹ ਹੀ ਅਸੀਂ ਹੋਏ ਹਾਂ, ਕੱਲ੍ਹ ਉਹਦੀ ਲੁਧਿਆਣੇ ਨੂੰ ਚਲੇ ਗਏ, ਮੈਂ ਇੱਧਰ ਆ ਗਿਆ, ਤੇ ਹੁਣ ਜਦੋਂ ਇਕੱਠੇ ਹੋਵਾਂਗੇ ਬਾਅਦ ਚ ਫੇਰ ਹੀ ਇਹੋ ਜਿਹੀਆਂ ਗੱਲਾਂ ਦਾ ਪਤਾ ਲੱਗਦਾ, ਹਲੇ ਤੱਕ ਮੈਨੂੰ ਕੋਈ ਪਤਾ ਨਹੀਂ।
ਮਲੂਕਾ ਸਾਹਿਬ, ਫਿਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਕੋਈ ਗ੍ਰਹਿ ਮੰਤਰੀ ਅਮਿਤ ਸ਼ਾਹ ਜਾਂ PM Modi ਹੋਣਾ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਕੋਈ ਕਾਲ ਤੇ ਗੱਲ ਹੋਈ ਹੋਵੇ, ਕੋਈ ਮੁਲਾਕਾਤ ਹੋਈ ਹੋਵੇ? ਕਿਉਂਕਿ ਇੱਕ ਵਾਰ ਇਹ ਵੀ ਚੀਜ਼ ਚੱਲ ਪਈ ਸੀ, ਆਪਾਂ ਵੀ Interview ਕੀਤਾ ਤਾਂ ਆਪਾਂ ਵੀ ਇਹ ਗੱਲ ਡਿਸਕਸ ਕੀਤੀ ਸੀ ਕਿ ਟਾਈਮ ਨਹੀਂ ਦਿੱਤਾ ਜਾ ਰਿਹਾ, ਨਾ ਹੀ ਕੇਂਦਰੀ ਲੀਡਰਸ਼ਿਪ ਜਿਹੜੀ ਸੀ PM Modi Amit Shah SGPC ਨੂੰ ਟਾਈਮ ਦੇ ਰਹੇ ਸੀ ਬੰਦੀ ਸਿੰਘਾਂ ਵਾਲੇ ਮਸਲੇ 'ਚ, ਨਾ ਹੀ ਜਿਹੜਾ ਹੈਗਾ ਕਿਹਾ ਜਾ ਰਿਹਾ ਸੀ ਕਿ ਅਕਾਲੀ ਦਲ ਨੂੰ ਟਾਈਮ ਦੇ ਰਹੇ ਨੇ। ਕਿ ਹੁਣ ਉਹ ਸਾਰਾ ਕੁਝ ਸੈੱਟ ਹੋ ਗਿਆ?
ਉਹ ਤਾਂ ਵੇਖੋ ਉੱਥੇ ਹੀ ਖੜਾ ਹਲੇ ਕੰਮ। ਵੇਖੋ ਟਾਈਮ ਤਾਂ ਇਹ ਗੱਲ ਠੀਕ ਹੈ ਕਿ ਟਾਈਮ ਨਾ ਬੰਦੀ ਸਿੰਘਾਂ ਬਾਰੇ ਵੀ ਮੰਗ ਮੀਟਿੰਗ ਅਕਾਲੀ ਦਲ ਨੇ ਵੀ ਟਾਈਮ ਮੰਗਿਆ ਸੀ, ਸ਼੍ਰੋਮਣੀ ਕਮੇਟੀ ਨੇ ਵੀ ਟਾਈਮ ਮੰਗਿਆ ਸੀ, ਟਾਈਮ ਨਹੀਂ ਦਿੱਤਾ ਗਿਆ। ਕੀ ਉਹਨਾਂ ਦੀ ਮਜਬੂਰੀ ਹੈ, ਕੀ ਕਾਰਨ ਹੈ, ਕਿਉਂ ਨਹੀਂ ਦਿੰਦੇ, ਇਹ ਤਾਂ ਹੁਣ ਉਹੀ ਦੱਸ ਸਕਦੇ ਨੇ। ਤੇ ਮੈਨੂੰ ਲੱਗਦਾ ਵੀ ਪ੍ਰਧਾਨ ਜੀ ਦੀਆਂ ਵਿਆਹ ਦੇ ਉੱਤੇ ਸੱਦਾ ਪੱਤਰ ਦੇਣ ਗਏ ਸੀ, ਉਦੋਂ ਗੱਲਬਾਤ ਮੋਦੀ ਸਾਹਿਬ ਨਾਲ ਵੀ ਹੋਈ ਹੈ, ਸ਼ਾਹ ਜੀ ਨਾਲ ਵੀ ਉਹਨਾਂ ਦੀ ਹੋਈ ਹੈ। ਸੱਦਾ ਪੱਤਰ ਵਿਆਹ ਦੀ ਖਾਤਰ ਲੜਕੀ ਦੇ ਦੇਣ ਗਏ ਸੀ ਜਦੋਂ, ਉਦੋਂ ਬਿਨਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਹੋਰ ਮੀਟਿੰਗ ਮਾਟਿੰਗ ਕੋਈ ਹੋਈ ਹੋਵੇ, ਮੇਰੇ ਕੋਈ ਧਿਆਨ 'ਚ ਨਹੀਂ ਹੈ।
ਤੁਸੀਂ ਵਿਆਹ ਦੀ ਗੱਲ ਕੀਤੀ ਹੈ ਤਾਂ ਲੋਕਾਂ ਨੇ ਬੜੇ ਇਹ ਕੰਨ ਖੜੇ ਕੀਤੇ ਸੀ ਉਦੋਂ ਕਿ ਵਿਆਹ ਦੇ ਉੱਪਰ ਅਮਿਤ ਸ਼ਾਹ ਵੀ ਨਹੀਂ ਆਏ, ਬਹੁਤ ਸਾਰੇ RSS ਦੇ ਸੀਨੀਅਰ ਲੀਡਰਸ਼ਿਪ ਆਈ, ਕੇਂਦਰੀ ਲੀਡਰਸ਼ਿਪ ਆਈ, ਨਾ ਅਮਿਤ ਸ਼ਾਹ ਆਏ, ਨਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਆਏ।
ਨਹੀਂ, ਪ੍ਰਾਈਮ ਮਿਨਿਸਟਰ ਤਾਂ ਉਹਨਾਂ ਦਿਨਾਂ 'ਚ ਹੈ ਹੀ ਨਹੀਂ ਸੀ ਇੰਡੀਆ 'ਚ, ਹਾਂ ਬਾਹਰ ਚਲੇ ਗਏ ਸੀਗੇ।
ਅਮਰੀਕਾ 'ਚ,
ਅਮਿਤ ਸ਼ਾਹ ਨੂੰ ਕੋਈ ਹੋਰ ਰੁਝੇਵਾਂ ਹੋਣਾ ਕੋਈ ਜ਼ਰੂਰੀ ਨਹੀਂ ਹੁੰਦਾ, ਕਈ ਵਾਰੀ ਕੋਈ ਇਹੋ ਜਿਹੇ ਰੁਝੇਵੇਂ ਹੋ ਜਾਂਦੇ ਨੇ, ਬੰਦਾ ਆਉਣਾ ਵੀ ਚਾਹੁੰਦਾ ਹੁੰਦਾ, ਨਹੀਂ ਆਇਆ ਜਾਂਦਾ ਹੁੰਦਾ।
ਕਿਉਂਕਿ ਦੋ ਤਿੰਨ ਫੰਕਸ਼ਨ ਸੀ ਨਾ ਦੋਨਾਂ ਤਿੰਨਾਂ ਦੇ।
ਆ ਨਹੀਂ ਆਏ, ਮੈਨੂੰ ਪਤਾ ਕੋਈ ਨਾ ਕੋਈ ਕਾਰਨ ਹੋ ਸਕਦਾ, ਤਾਂ ਉਹੀ ਦੱਸ ਸਕਦੇ ਨੇ।
ਅੱਛਾ, ਉਦੋਂ ਕਾਰਡ ਦੇਣ ਗਏ ਸੀ ਸੁਖਬੀਰ ਸਿੰਘ ਬਾਦਲ ਉਸ
ਹਾਂ, ਦੇ ਕੇ ਆਏ ਸਾਰਿਆਂ ਨੂੰ ਸੱਦਾ ਤੇ ਸੱਦਾ ਤਾਂ ਜਿਹੜੇ ਸੀਨੀਅਰ ਲੀਡਰਸ਼ਿਪ ਸੀ ਦੂਜੀਆਂ ਪਾਰਟੀਆਂ ਦੀ ਵੀ, ਸਾਰਿਆਂ ਨੂੰ ਉਹਨਾਂ ਨੂੰ ਪ੍ਰਧਾਨ ਜੀ ਸੱਦਾ ਤੇ ਦੇ ਕੇ ਆਇਆ ਸਾਰੇ।
ਸਮੇਂ ਫਿਰ ਲੀਡਰਸ਼ਿਪ ਦੇ ਵਿੱਚ ਗੱਲਬਾਤ ਹੋਈ, ਕਿਉਂਕਿ ਕਿਹਾ ਜਾਂਦਾ ਨਾ ਕਿ ਜਦੋਂ ਦੋ ਲੀਡਰ ਬੈਠਦੇ ਨੇ ਤਾਂ ਸਿਆਸਤ ਦੇ ਉੱਪਰ ਗੱਲ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ।
ਹਾਂ ਹਾਂ, ਨਹੀਂ ਵੇਖੋ ਸਿਆਸੀ ਬੰਦਿਆਂ ਦੀਆਂ ਤਾਂ ਸਿਆਸੀ ਗੱਲਾਂ ਹੀ ਹੋਣਗੀਆਂ, ਹੋਰ ਤਾਂ ਉਹਨਾਂ ਦੀਆਂ ਕਿਹੜੀਆਂ ਹੋਣੀਆਂ ਨੇ। ਸੋ ਸਿਆਸਤ ਦੇ ਵਿੱਚ ਕੋਈ ਵੀ ਚੀਜ਼ ਸੰਭਵ ਨਹੀਂ ਹੁੰਦੀ। ਕਈ ਮਿੱਤਰ ਦੁਸ਼ਮਣ ਬਣ ਜਾਂਦੇ ਆ, ਦੁਸ਼ਮਣ ਮਿੱਤਰ ਬਣ ਜਾਂਦੇ ਆ, ਇਹ ਆਪ ਹੀ ਚੱਲਦਾ ਰਹਿੰਦਾ ਹੈਗਾ। ਜਿਹੜੇ ਦੁਸ਼ਮਣੀਆਂ ਵਾਲੇ ਜਿੰਨੇ ਹੁੰਦੀਆਂ ਉਹ ਮਿੱਤਰ ਬਣ ਜਾਂਦੇ ਆ, ਜਿਨ੍ਹਾਂ ਦੀ ਬਹੁਤ ਮਿੱਤਰਤਾ ਹੀ ਹੁੰਦੀ ਹੈ। ਹੁਣ ਤੁਹਾਡੇ ਕੋਲ ਅਮਰੀਕਾ ਦੀ ਕਿੱਡੀ ਵੱਡੀ ਗੱਲ ਹੈ, ਰਾਸ਼ਟਰਪਤੀ ਤੇ ਐਲਨ ਮਸਕ ਆ ਜਿਹੜਾ ਉਹ ਕਿੰਨਾ ਇਕੱਠੇ ਸੀ, ਕਿੰਨਾ ਉਹਨੇ ਪੈਸਾ ਲਾਇਆ ਉਹਨੂੰ ਜਿਤਾਉਣ ਦੀ ਖਾਤਰ, ਤੇ ਹੁਣ ਦੋ ਮਿਹਣੋ ਮਿਹਣੀ ਹੋਈ ਜਾਂਦੇ ਆ, ਸਾਰੇ ਮਹੀਨੇ ਦੋ ਤਿੰਨ ਹੀ ਹੋਏ ਆ। ਸੋ ਇਹ ਪਤਾ ਨਹੀਂ ਲੱਗਦਾ ਸਿਆਸਤ ਦੇ ਵਿੱਚ ਕੀ ਹੋ ਜਾਂਦਾ।
ਉਸ ਸਮੇਂ ਤੇ ਅੱਜ ਦੇ ਵਿੱਚ ਕੋਈ ਪਿਛਲੇ ਦਿਨਾਂ ਦੇ ਵਿੱਚ ਕੋਈ ਕਾਲ ਤੇ ਗੱਲ ਹੋਈ ਹੋਵੇ ਸੁਖਬੀਰ ਸਿੰਘ ਬਾਦਲ ਦੀ ਅਮਿਤ ਸ਼ਾਹ ਉਹਨਾਂ ਨਾਲ, ਨਰਿੰਦਰ ਮੋਦੀ ਨਾਲ?
ਨਹੀਂ, ਮੈਂ ਇਕੱਠੇ ਨਹੀਂ ਨਾ ਹੋਏ ਅਸੀਂ। ਅਸੀਂ ਇਕੱਠੇ ਹੋਵਾਂਗੇ ਫੇਰ ਪਤਾ ਲੱਗੂ ਇਹਨਾਂ ਗੱਲਾਂ ਦਾ ਵੀ ਹਾਂ ਹੁੰਦਾ ਨਹੀਂ ਹੁੰਦਾ, ਫਿਰ ਪੁੱਛਾਂਗੇ ਵੀ ਜ਼ਰੂਰ ਵੀ ਭਾਈ ਕਿੱਥੇ ਜੇ ਕੋਈ ਗੱਲ ਚੱਲਦੀ ਹੈ, ਨਹੀਂ ਚੱਲਦੀ, ਕੀ ਹੈ। ਪਰ ਹਾਲੇ ਤੱਕ ਮੇਰੀ ਗੱਲ ਕੋਈ ਇਸ ਮਸਲੇ ਤੇ ਕੋਈ ਹੋਈ ਨਹੀਂ।
ਮਲੂਕਾ ਸਾਹਿਬ, ਫਿਰ ਹੁਣ ਸੀਟਾਂ ਦੀ ਵੰਡ ਕਿਵੇਂ ਕਰੋਗੇ? ਕਿਉਂਕਿ ਇਸ ਵਾਰ ਤਾਂ ਦੇਖੋ BJP ਕੋਈ ਥੋੜ੍ਹੀਆਂ ਬਹੁਤੀਆਂ ਸੀਟਾਂ ਪਹਿਲਾਂ ਹੁੰਦਾ ਸੀ ਕਿ ਲੈ ਜਾਂਦੀ ਸੀ, ਪਰ ਇਸ ਵਾਰ ਤਾਂ ਅੱਧੋ ਅੱਧ ਦਾ ਫਰਕ ਤਾਂ ਘੱਟੋ ਘੱਟ ਹੋਊਗਾ ਜੇ ਉਹ ਤਾਂ, ਕਿਉਂਕਿ ਉਹ ਤਾਂ ਇਹ ਕਲੇਮ ਕਰ ਰਹੇ ਕਿ ਅਸੀਂ ਤਾਂ 117 ਦੀ ਲੜਨੀ ਇਲੈਕਸ਼ਨ, ਪਰ ਜਿਵੇਂ
ਸੀਟਾਂ ਉਹੀ ਦੇਵਾਂਗੇ ਨਾ ਜਿਹੜੀਆਂ ਕੋਈ ਜਿੱਤ ਸਕਦਾ। ਜਿਹੜੀਆਂ ਅਕਾਲੀ ਦਲ ਜਿੱਤ ਸਕਦਾ ਉਹ ਅਕਾਲੀ ਦਲ ਲੜ ਲੂਗਾ, ਜਿਹੜੀਆਂ BJP ਜਿੱਤ ਸਕਦੀ ਉਹ BJP ਲੜ ਸਕੂ। ਐਵੇਂ ਜੇ ਜਿੱਤ ਹੀ ਨਹੀਂ ਸਕਦੇ ਉੱਥੇ ਲੜ ਕੇ ਕੀ ਕਰਨਾ? ਉੱਥੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਵੀ ਅਸੀਂ ਕਿਹੜੀ ਜਿੱਤ ਸਕਦੇ ਕਿਹੜੀ ਨਹੀਂ, ਸਾਨੂੰ ਵੀ ਪਤਾ ਉਹਨਾਂ ਨੂੰ ਵੀ ਪਤਾ। ਸੋ ਐਡਾ ਕੋਈ ਮੈਨੂੰ ਨਹੀਂ ਲੱਗਦਾ ਰੌਲਾ ਪਏਗਾ, ਠੀਕ ਹੋ ਜਾਏਗਾ।
ਅੱਛਾ ਮਲੂਕਾ ਸਾਹਿਬ, ਹੁਣ ਬੀਬੀ ਜਗੀਰ ਕੌਰ ਹੋਏ, ਸੁਰਜੀਤ ਸਿੰਘ ਰੱਖੜਾ ਹੋਏ ਔਰ ਵਡਾਲਾ ਸਾਹਿਬ ਹੋਏ, ਇਹ ਤਿੰਨੇ ਵੀ ਆਉਣਗੇ?
ਨਹੀਂ, ਵੇਖੋ ਸਾਡੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰ ਨੇ, ਪਾਰਟੀ ਲਈ ਬੜਾ ਇਹਨਾਂ ਨੇ ਕੰਮ ਕੀਤਾ ਸਾਰਿਆਂ ਨੇ, ਅਸੀਂ ਇਕੱਠੇ ਰਹੇ ਹਾਂ ਬਹੁਤ ਚਿਰ ਸਾਰਿਆਂ ਨੇ। ਬੇਨਤੀ ਸਾਰਿਆਂ ਨੂੰ ਕਰਾਂਗੇ, ਮੈਂ ਸਾਰਿਆਂ ਨੂੰ ਪ੍ਰਧਾਨ ਜੀ ਤੋਂ ਵੀ ਕਰਾਵਾਂਗੇ, ਅਸੀਂ ਵੀ ਕਰਾਂਗੇ, ਬੇਨਤੀ ਕਰਾਂਗੇ ਵੀ ਵੱਧ ਤੋਂ ਵੱਧ ਜਿੰਨੇ ਬੰਦੇ ਆ ਸਕਦੇ ਇਕੱਠੇ ਹੋ ਜਾਈਏ ਚੰਗਾ। ਲੜਾਈ 'ਚ ਕੋਈ ਫਾਇਦਾ ਨਹੀਂ ਹੋਣਾ, ਨੁਕਸਾਨ ਫਾਇਦਾ ਹੋ ਜੂ, ਉਹ ਫਿਰ ਜਾਖੜ ਸਾਹਿਬ ਵਾਲੀ ਗੱਲ ਸੱਚੀ ਹੋ ਜੂ, ਤੀਜੀ ਧਿਰ ਫਾਇਦਾ ਉਠਾ ਜੂਗੀ। ਜੇ ਇਕੱਠੇ ਹੋ ਜਾਂਗੇ ਫਿਰ ਸਾਡਾ ਰਾਜ ਭਾਗ ਨੂੰ ਕੋਈ ਰੋਕ ਨਹੀਂ ਸਕਦਾ, ਪਰਮਾਤਮਾ ਦੀ ਮਿਹਰ ਸਾਡੇ ਤੇ। ਹੁਣ ਆਮ ਲੋਕਾਂ ਦੀ ਮੰਗ ਹੈ ਕਿ ਅਕਾਲੀ ਦਲ ਦਾ ਰਾਜ।
ਕੋਈ ਤੁਹਾਡਾ ਸੰਪਰਕ ਹੋਇਆ ਬੀਬੀ ਜਗੀਰ ਕੌਰ ਨਾਲ, ਰੱਖੜਾ ਸਾਹਿਬ ਨਾਲ, ਵਡਾਲਾ ਸਾਹਿਬ ਨਾਲ?
ਨਹੀਂ, ਵੇਖੋ ਰਖੜਾ ਸਾਹਿਬ ਨਾਲ ਤਾਂ ਮੈਂ ਘਰ ਵਾਲਾ ਗੱਲ ਆ, ਉਹਨਾਂ ਨਾਲ ਤਾਂ ਮਿਲਦੇ ਹੀ ਰਹਿੰਦੇ ਹਾਂ। ਪੰਜਵੇਂ ਸੱਤਵੇਂ ਜੇ ਪਟਿਆਲੇ ਮੈਂ ਨੂੰ ਜਾਣਾ ਹੀ ਪਟਿਆਲੇ ਵੀ ਦੀ ਹੁੰਦਾ ਪਿੰਡ ਨੂੰ, ਤੇ ਕਈ ਵਾਰੀ ਉੱਥੇ ਖੜ੍ਹ ਜਾਈਦਾ, ਚਾਹ ਪੀ ਜਾਈਦਾ, ਗੱਲਾਂ ਬਾਤਾਂ ਮਾਰ ਜਾਈਦੀਆਂ। ਚੰਦੂ ਮਾਜਰਾ ਸਾਹਿਬ ਨਾਲ ਇੱਥੇ ਮਿਲ ਲਈਦਾ, ਤੇ ਵਡਾਲਾ ਸਾਹਿਬ ਨਾਲ ਵੀ ਬਾਹਰ ਫੰਕਸ਼ਨਾਂ ਤੇ, ਕਿਉਂਕਿ ਉੱਧਰਲਾ ਏਰੀਆ ਉਹਨਾਂ ਦਾ ਦੂਜੇ ਪਾਸੇ ਜਾ ਵੜਦਾ, ਇਕੱਠੇ ਹੋ ਜਾਈਦੇ ਕੋਈ ਸਾਰੇ ਠੀਕ ਹੈ। ਬੀਬੀ ਜੀ ਨਾਲ ਹੁਣ ਕਾਫੀ ਚਿਰ ਹੋ ਗਿਆ ਮੇਰੀ ਗੱਲ ਨਹੀਂ ਹੋਈ।
ਔਰ ਫਿਰ ਮਨਪ੍ਰੀਤ ਸਿੰਘ ਇਆਲੀ, ਉਹ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਇੱਕ ਪਾਸੇ ਕਿਉਂਕਿ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਹੈ, ਪਰ ਮਨਪ੍ਰੀਤ ਸਿੰਘ ਇਆਲੀ ਦੇ ਖਿਲਾਫ ਜਿਸ ਹਿਸਾਬ ਦੇ ਨਾਲ ਅਕਾਲੀ ਦਲ ਹੀ ਕਹਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਬਿਆਨਬਾਜ਼ੀ ਕੀਤੀ ਔਰ ਪਰਉਪਕਾਰ ਸਿੰਘ ਘੁੰਮਣ ਵੀ ਲਗਾਤਾਰ ਬਿਆਨਬਾਜ਼ੀ ਕਰ ਰਹੇ ਨੇ।
ਨਹੀਂ ਚਲੋ ਇਆਲੀ ਸਾਹਿਬ ਨੇ ਆਪਣੇ ਲੈਵਲ ਤੇ ਚੱਲਣਾ ਹੈ। ਬਿਆਨਬਾਜ਼ੀਆਂ ਤਾਂ ਜਦੋਂ ਗੁੱਸੇ ਹੋ ਗਏ ਇੱਕ ਦੂਜੇ ਨਾਲ ਹੁੰਦੀਆਂ ਹੀ ਹੈ, ਜਦੋਂ ਨੇੜਤਾ ਹੋ ਜੇ ਉਦੋਂ ਹਟ ਜਾਂਦੀਆਂ ਹੁੰਦੀਆਂ ਨੇ। ਬੜੇ ਬੜੇ ਸਿਆਸੀ ਲੀਡਰ ਟੌਹੜਾ ਸਾਹਿਬ ਤੇ ਬਾਦਲ ਸਾਹਿਬ ਦੀਆਂ ਬੜੀਆਂ ਹੋ ਜਾਂਦੀਆਂ ਹੁੰਦੀਆਂ ਸੀ ਆਪ ਵਿੱਚ ਦੀ, ਫਿਰ ਇਕੱਠੇ ਹੋ ਕੇ ਜੱਫੀ ਪੈ ਜਾਂਦੀ ਸੀ। ਇਹ ਸਿਆਸਤ ਦੇ ਵਿੱਚ ਇਹੀ ਜਿਹੀ ਕੰਮ ਹੈ, ਜਦੋਂ ਲੜਦੇ ਹੁੰਦੇ ਆ ਉਦੋਂ ਮਿਹਣੇ ਦਿੰਦੇ ਆ, ਜਦੋਂ ਇਕੱਠੇ ਹੋ ਜਾਂਦੇ ਆ ਉਦੋਂ ਇੱਕ ਦੂਜੇ ਦੀ ਸਲੋਤਾ ਕਰਨ ਲੱਗ ਜਾਂਦੇ ਆ।
ਕੀ ਮਨਪ੍ਰੀਤ ਸਿੰਘ ਇਆਲੀ ਵੀ ਆਉਣਗੇ ਫਿਰ ਹੁਣ?
ਮੈਂ ਕਿਸੇ ਬਾਰੇ ਵੇਖੋ ਕਿ ਉਹਨਾਂ ਦੇ ਮਨ ਦੀ ਗੱਲ ਆ, ਮੈਂ ਐਵੇਂ ਕਹਿ ਦਿਆਂ, ਮੈਂ ਕਿਸੇ ਬਾਰੇ ਅੱਜ ਨਹੀਂ ਕਹਿ ਸਕਦਾ। ਕਿਸੇ ਦੇ ਮਨ ਦੇ ਵਿੱਚ ਕਿਸੇ ਵੇਲੇ ਵੀ ਕੋਈ ਰਾਏ ਮਨ 'ਚ ਆ ਸਕਦੀ ਹੈ, ਜਿਵੇਂ ਹੁਣ ਮੇਰੇ ਮਨ 'ਚ ਆ ਗਈ ਵੀ ਅਕਾਲੀ ਦਲ ਹੀ ਠੀਕ ਹੈ, ਅਕਾਲੀ ਦਲ ਦੇ ਵਿੱਚ ਕਿਉਂਕਿ ਜਿਹੜੀ ਪਾਰਟੀ 'ਚ ਇੰਨਾ ਚਿਰ ਕੰਮ ਕੀਤਾ ਉਹੀ ਵਧੀਆ, ਉਹਦੇ ਬਿਨਾਂ ਬੰਦੇ ਦਾ ਬਾਹਰ ਜੀਜਾ ਵੀ ਨਹੀਂ ਲੱਗਦਾ, ਦੂਜੀਆਂ ਪਾਰਟੀਆਂ 'ਚ ਬੰਦੇ ਚਲੇ ਵੀ ਜਾਂਦੇ ਆ, ਉੱਥੇ ਜੀ ਨਹੀਂ ਲੱਗਦਾ ਜਾ ਕੇ।
ਮਲੂਕਾ ਸਾਹਿਬ, ਤੁਸੀਂ ਇੱਕ ਬੜੀ ਵਧੀਆ ਗੱਲ ਕੀਤੀ ਹੈ ਕਿ ਜੇ ਸਮਝੌਤਾ ਹੋਊਗਾ, ਜੇ ਸਾਡੀਆਂ ਸ਼ਰਤਾਂ ਮੰਨੀਆਂ ਜਾਣਗੀਆਂ ਤਾਂ ਅਸੀਂ ਸਮਝੌਤਾ ਵੀ ਕਰਾਂਗੇ BJP ਨਾਲ। ਪਰ ਪਿਛਲੇ ਇੱਕ ਸਾਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣਾ ਨੇ ਜਿਸ ਹਿਸਾਬ ਦੇ ਨਾਲ ਸਪੀਚਾਂ ਦਿੱਤੀਆਂ, ਭਾਸ਼ਣ ਦਿੱਤੇ, ਉਹਨਾਂ ਨੇ ਸਾਰਾ ਡਿਫੇਮ ਹੀ BJP ਔਰ RSS ਨੂੰ ਕੀਤਾ। ਪਰ ਹੁਣ ਜੇ ਤੁਸੀਂ ਦੁਬਾਰੇ ਸਮਝੌਤਾ ਕਰੋਗੇ ਫਿਰ ਲੋਕ ਕੀ ਸਮਝਣ ਕਿ ਇੱਕ ਪਹਿਲਾਂ ਤਾਂ ਭੰਡ ਦਿੰਦੇ ਨੇ, ਬਾਅਦ ਦੇ ਵਿੱਚ ਇਕੱਠੇ ਹੋ ਜਾਂਦੇ ਨੇ।
ਨਹੀਂ, ਫਿਰ ਉਹੀ ਗੱਲ ਫਿਰ ਮੈਂ ਆ ਗਈ ਨਾ ਵੀ ਕੁਛ ਸਮੱਸਿਆਵਾਂ ਤੇ ਰੌਲਾ ਪੈ ਰਿਹਾ ਨਾ, ਕੁਝ ਸੈਂਟਰ ਦੇ ਗੱਲਾਂ ਕਰਨ ਹੋਣ ਵਾਲੀਆਂ ਜਿਹੜੀਆਂ ਹਲੇ ਉਹ ਕਰ ਨਹੀਂ ਰਹੇ, ਉਹਨਾਂ ਗੱਲਾਂ ਤੇ ਬੈਠ ਕੇ ਐਡਜਸਟਮੈਂਟ ਹੋਊਗੀ ਨਾ, ਉਹਨਾਂ ਤੇ ਕਰਦੇ ਆ ਨਾ ਗੱਲਾਂ। ਉਹਨਾਂ ਕਰਕੇ ਪ੍ਰਧਾਨ ਜੀ ਕਹਿੰਦੇ ਨੇ ਨਾ ਵੀ ਸਾਡੀ ਗੱਲ ਨਹੀਂ ਸੁਣਦੇ, ਤੇ ਜੇ ਗੱਲ ਸੁਣਨਗੇ ਤਾਂ ਫਿਰ ਆਪੇ ਮਸਲੇ ਹੱਲ ਹੋ ਜਾਣਗੇ ਜਦੋਂ ਬੈਠਾਂਗੇ।
ਆਪਾਂ Interview ਕੀਤਾ ਸੀਗਾ, ਤੁਸੀਂ ਕਿਹਾ ਸੀ ਕਿ ਬੰਦੀ ਸਿੰਘਾਂ ਦੇ ਉੱਪਰ ਰਿਹਾਈ ਦੇ ਉੱਪਰ ਫੈਸਲਾ ਲਏਗੀ BJP 27 ਤੋਂ ਪਹਿਲਾਂ। ਮੈਂ ਰਵਨੀਤ ਸਿੰਘ ਬਿੱਟੂ ਹੋਣਾ ਨੂੰ ਵੀ ਇਹੀ ਸਵਾਲ ਕੀਤਾ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਬੰਦੀ ਸਿੰਘਾਂ ਦੇ ਉੱਪਰ ਜਿਹੜਾ ਗੱਲਬਾਤ ਹੋ ਚੁੱਕੀ ਹੈ ਪ੍ਰਾਈਮ ਮਿਨਿਸਟਰ ਮੋਦੀ ਨਾਲ, ਕਿਉਂਕਿ ਉਹ ਕਹਿੰਦੇ ਕਿ ਮੈਂ ਪਿਛਲੇ ਦਿਨੀ ਮਿਲ ਕੇ ਆਇਆ ਔਰ ਬੰਦੀ ਸਿੰਘਾਂ ਨੂੰ ਲੈ ਕੇ ਕਹਿੰਦੇ ਇੱਕ ਵੱਡਾ ਫੈਸਲਾ 27 ਤੋਂ ਪਹਿਲਾਂ ਪਹਿਲਾਂ BJP ਜ਼ਰੂਰ ਲਏਗੀ।
ਵੇਖੋ, ਜੇ ਸਮਝੌਤਾ ਸਾਡਾ ਹੋ ਗਿਆ ਤਾਂ ਵੀ ਬੰਦੀ ਸਿੰਘਾਂ ਨੂੰ ਛੱਡੇਗੀ 100%, ਜੇ ਨਹੀਂ ਸਮਝੌਤਾ ਹੁੰਦਾ ਤੇ BJP ਤਾਂ ਵੀ 100% ਛੱਡੇਗੀ, ਫਿਰ ਉਹ ਆਪਣੇ ਲੈਵਲ ਤੇ ਛੱਡੇਗੀ। ਬੰਦੀ ਸਿੰਘਾਂ ਨੂੰ ਤਾਂ ਮੈਨੂੰ ਲੱਗਦਾ 26 ਦੇ ਵਿੱਚ ਛੱਡਣਗੇ ਹੀ ਛੱਡਣਗੇ 100%। ਪਹਿਲਾਂ ਵੀ ਛੱਡ ਦੇਣ ਤਾਂ ਚੰਗੀ ਗੱਲ ਹੈ, ਪਰ 26 ਦੇ ਵਿੱਚ ਤਾਂ 100% ਉਹਨਾਂ ਦੀ ਰਿਹਾਈ ਹੋਏਗੀ ਹੋਏਗੀ, ਚਾਹੇ ਸਾਡਾ ਸਮਝੌਤਾ ਹੋਵੇ, ਚਾਹੇ ਉਹ ਇਕੱਲੇ ਲੜਨ, ਤੇ ਬੰਦੀ ਸਿੰਘਾਂ ਦੀ ਰਿਹਾਈ ਤਾਂ ਹੋਊ।
ਭਾਈ ਰਾਜੋਆਣਾ, ਭਾਈ ਹਵਾਰੇ ਸਾਰੇ ਬਾਹਰ ਆਉਣਗੇ,
ਜਿੰਨੇ ਸਾਰੇ ਜਿਹੜੇ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਆ, ਸਾਰੇ ਜਿਨ੍ਹਾਂ ਦਾ ਉਦੋਂ ਵੀ ਵੱਧ ਕੈਦਾਂ ਕੱਟ ਚੁੱਕੇ ਜਿੰਨੀਆਂ ਬਣਦੀਆਂ ਨੇ, ਤੇ ਉਹ ਤਾਂ ਮੈਂ ਕਹਿੰਦਾ ਉਹਨਾਂ ਨੂੰ ਧੱਕਾ ਹੈ ਵਿਚਾਰਿਆਂ ਨਾਲ ਜਿਹੜਾ ਹੁਣ ਤੱਕ ਇੰਨਾ ਲੰਮਾ ਲਈ ਜਾਂਦੇ ਆ।
ਮਲੂਕਾ ਸਾਹਿਬ, ਅਕਾਲੀ ਦਲ ਦੇ ਕੋਲ ਫਿਰ ਕਿਹੜੀਆਂ ਸ਼ਰਤਾਂ ਨੇ ਕਿ ਇਹ ਸ਼ਰਤਾਂ ਦੇ ਉੱਪਰ BJP ਜੇ ਮੰਨਦੀ ਹੈ ਤਾਂ ਸਮਝੌਤਾ ਹੋ ਜਾਊਗਾ?
ਨਹੀਂ, ਗੱਲਾਂ ਤਾਂ ਉਹੀ ਮਸਲੇ ਨੇ ਨਾ ਪੰਜਾਬ ਦੇ, ਕੁਝ ਗੱਲਾਂ ਦੇ, ਕੁਛ ਜਿਵੇਂ ਸਾਡਾ ਜਿਵੇਂ ਪਾਣੀ ਦਾ ਮਸਲਾ ਹੈਗਾ, ਸਾਡਾ ਬੰਦੀ ਸਿੰਘਾਂ ਦਾ ਮਸਲਾ ਹੈਗਾ, ਕਿਸਾਨੀ ਦੇ ਕੁਝ ਮਸਲੇ ਨੇ, ਕੁਝ ਸਾਡੇ ਆਹ ਜਿਵੇਂ ਸ਼੍ਰੋਮਣੀ ਕਮੇਟੀ ਦੇ ਧਾਰਮਿਕ ਗੁਰੂ ਘਰਾਂ ਦੇ ਮਸਲੇ ਨੇ, ਇਹ ਮਸਲੇ ਨੇ।
ਕੋਈ ਦੋ ਤਿੰਨ ਮਸਲੇ। ਜੇ ਮਲੂਕਾ ਸਾਹਿਬ ਤੁਸੀਂ ਮਤਲਬ ਹੁਣ ਇੱਕ ਅਕਾਲੀ ਦਲ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਸਾਰੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਜਦੋਂ ਆ ਗਏ, ਤਾਂ ਉਸ ਤੋਂ ਬਾਅਦ ਫਿਰ ਜਿਹੜਾ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਹੈਗੀ ਤੇ ਇੱਕ ਪੰਜ ਮੈਂਬਰੀ ਕਮੇਟੀ, ਇਹੀ ਦੋ ਬਚਦੇ ਨੇ ਫਿਰ ਤਾਂ ਉਸ ਤੋਂ ਬਾਅਦ।
ਨਹੀਂ, ਦਲ ਤਾਂ ਹੋਰ ਵੀ ਹੈਗੇ ਕਈ ਕਈ ਆਪਣੇ। ਵੇਖੋ, ਸਿਮਰਜੀਤ ਮਾਨ ਸਾਹਿਬ ਦਾ ਦਲ ਹੈਗਾ ਤੇ ਭਾਈ ਰਣਜੀਤ ਸਿੰਘ ਦਾ ਵੀ ਦਲ ਹੈਗਾ, ਰੋਡਿਆਂ ਵਾਲੇ ਬਾਬਿਆਂ ਦਾ ਵੀ ਦਲ ਹੈਗਾ, ਹੋਰ ਵੀ ਕਈ ਦਲ ਤਾਂ ਹੋਰ ਵੀ 6-7 ਦਲ ਹੈਗੇ, 7-8 ਦਲ ਨੇ ਪੰਜਾਬ 'ਚ।
ਨਹੀਂ ਲੇਕਿਨ ਜਿਹੜੇ ਚਲੋ ਕੀ ਫਿਰ ਤੁਸੀਂ ਕਹੋਗੇ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਕਿ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਦੇ ਨਾਲ ਵੀ ਆਪਾਂ ਗੱਠਜੋੜ ਕਰ ਸਕਦੇ ਹਾਂ?
ਨਹੀਂ, ਗੱਠਜੋੜ ਅਸੀਂ ਉਹਨਾਂ ਨਾਲ ਕਰਾਂਗੇ ਜਿਨ੍ਹਾਂ ਨਾਲ ਸਾਡੀ ਸੋਚ ਮਿਲਦੀ ਹੋਏਗੀ, ਸੋਚ ਮਿਲਦੀ ਹੋਏਗੀ ਪੰਜਾਬ ਦੇ ਭਲੇ ਵਾਸਤੇ, ਅਮਨ ਸ਼ਾਂਤੀ ਵਾਸਤੇ, ਭਾਈਚਾਰੇ ਦੀ ਸਾਂਝ ਵਾਸਤੇ। ਉਹਨਾਂ ਬੰਦਿਆਂ ਨਾਲ ਅਸੀਂ ਚੱਲਾਂਗੇ। ਜਿਨ੍ਹਾਂ ਬੰਦਿਆਂ ਨਾਲ ਸਾਡੀ ਸੋਚ ਨਹੀਂ ਮਿਲਦੀ, ਉੱਥੇ ਸਮਝੌਤਾ ਨਾ ਹੋਵੇ, ਨਾ ਕਰਨ ਦਾ ਕੋਈ ਫਾਇਦਾ ਹੈ।
ਪਰ ਉਹ ਵੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਪੰਜਾਬ ਦੀ ਸ਼ਾਂਤੀ ਔਰ ਭਲੇ ਲਈ ਕੰਮ ਕਰ ਰਹੇ ਹਾਂ।
ਨਹੀਂ, ਚੰਗੀ ਗੱਲ ਆ, ਵਧੀਆ ਗੱਲ ਆ, ਕਰਨਾ ਚਾਹੀਦਾ, ਅੱਛੀ ਗੱਲ ਆ। ਜਿਹੜਾ ਵੀ ਸਾਰਾ ਜਿਹੜਾ ਪੰਜਾਬ 'ਚ ਜੰਮਿਆ ਜਾਇਆ, ਪੰਜਾਬ ਦਾ ਰੋਟੀ ਪਾਣੀ ਖਾਂਦਾ ਹੈ, ਉਹਨੂੰ ਹਰੇਕ ਨੂੰ ਪੰਜਾਬ ਦੇ ਭਲੇ ਦੀ ਗੱਲ ਕਰਨੀ ਚਾਹੀਦੀ ਹੈ, ਬਹੁਤ ਵਧੀਆ ਗੱਲ ਆ।
ਇਹ ਸਵਾਲ ਮੈਂ ਤਾਂ ਪੁੱਛਿਆ ਕਿਉਂਕਿ ਤੁਸੀਂ ਕਹਿੰਦੇ ਸੀ ਨਾ ਕਿ ਸਾਰੇ ਅਕਾਲੀ ਦਲ ਇੱਕੋ ਝੰਡੇ ਥੱਲੇ ਇਕੱਠੇ ਹੋਣ, ਜਿੰਨੇ ਹੈਗੇ ਨੇ, ਜਿੰਨੇ ਦਲ ਨੇ, ਤਾਂ ਉਹਨਾਂ ਵਿੱਚ ਅੰਮ੍ਰਿਤਪਾਲ ਸਿੰਘ ਹੋਣਾ ਦਾ ਵੀ ਤੁਹਾਡਾ ਆ ਗਿਆ।
ਨਹੀਂ, ਮੈਂ ਤਾਂ ਹੁਣ ਵੀ ਕਹਿਣਾ ਕਿ ਜਿਹੜੇ ਬੰਦੇ ਦੀਆਂ ਨੀਤੀਆਂ ਮਿਲਣਗੀਆਂ, ਸਾਰੇ ਬੈਠ, ਜਦੋਂ ਕੋਈ ਬੈਠਾਂਗੇ ਉਦੋਂ ਨੀਤੀਆਂ ਤੇ ਫੈਸਲਾ ਤਾਂ ਹੋਊਗਾ ਨਾ ਕਿ ਆਹ ਗੱਲਾਂ ਤੇ ਆਪਾਂ ਅੱਗੇ ਚੱਲਣਾ।
ਤੇ ਜਿਨ੍ਹਾਂ ਦੀਆਂ ਨੀਤੀਆਂ ਮਿਲ ਜਾਣਗੀਆਂ ਉਹ ਇਕੱਠੇ ਹੋ ਜਾਣਗੇ। ਜੇ ਨਹੀਂ ਨੀਤੀਆਂ ਮਿਲਣਗੀਆਂ, ਜੇ ਕੋਈ ਵੱਖ ਕਹੂਗਾ ਵੀ ਖਾਲਿਸਤਾਨ ਦਾ ਨਾਅਰਾ ਲਾਉਣਾ, ਉਹਦੇ ਨਾਲ ਤਾਂ ਅਕਾਲੀ ਦਲ ਤੋਂ ਇਕੱਠਾ ਹੋਇਆ ਨਹੀਂ ਜਾਣਾ।
ਪਰ ਖਾਲਿਸਤਾਨ ਨੂੰ ਤਾਂ ਅੰਮ੍ਰਿਤਪਾਲ ਉਹਨਾਂ ਨੇ ਡਿਨਾਈ ਕਰਤਾ।
ਮੈਂ ਤਾਂ ਤੁਹਾਨੂੰ ਗੱਲ ਕੀਤੀ ਇੱਕ ਜਨਰਲ, ਮੈਂ ਉਹਦੀ ਨਹੀਂ ਕੀਤੀ, ਮੈਂ ਅੰਮ੍ਰਿਤਪਾਲ ਦੀ ਗੱਲ ਨਹੀਂ ਕਰਦਾ, ਮੈਂ ਤਾਂ ਜਨਰਲ ਗੱਲ ਕਰਦਾ ਵੀ ਫੇਰ ਤਾਂ ਨਹੀਂ ਇਕੱਠਾ ਹੋਇਆ ਜਾਣਾ। ਪੰਜਾਬ ਦੇ ਭਲੇ ਲਈ ਜਿੱਥੇ ਵੀ ਕੋਈ ਇਕੱਠੇ ਹੋਣਾ ਚਾਹੁੰਦੇ ਆ, ਚੰਗੀ ਗੱਲ ਹੈ।
ਜੇ ਪੰਜਾਬ ਦੇ ਭਲਿਆਂ ਦੇ ਲਈ ਸਹਿਮਤੀ ਬਣ ਗਈ, ਸਾਰੀਆਂ ਸ਼ਰਤਾਂ ਤੇ ਸਹਿਮਤੀ ਬਣ ਗਈ, ਤਾਂ ਅੰਮ੍ਰਿਤਪਾਲ ਦੇ ਪਾਰਟੀ ਦੇ ਨਾਲ ਵੀ ਸਮਝੌਤਾ ਹੋ ਸਕਦਾ ਅਕਾਲੀ ਦਲ ਦਾ?
ਹਾਂ ਜੀ, ਸਾਰੇ ਜੇ ਉਹੀ ਮੈਂ ਕਹਿੰਦਾ ਵੀ ਅਕਾਲੀ ਦਲ ਦਾ ਇੱਕ ਪ੍ਰੋਗਰਾਮ ਹੈ ਇੱਕ ਜਿਹੜਾ ਬਣਿਆ ਹੋਇਆ, ਉਹਦੇ ਨਾਲ ਜਿਨ੍ਹਾਂ ਦੀ ਸਹਿਮਤੀ ਬਣ ਜਾਂਦੀ ਹੈ ਸਾਡੀ ਸਾਰਿਆਂ ਦੀ ਪੰਜਾਬ ਦੇ ਭਲੇ ਲਈ, ਵੱਖਵਾਦੀ ਗੱਲਾਂ ਸਾਰੀਆਂ ਛੱਡ ਕੇ ਸਾਰੇ ਭਾਈਚਾਰਕ ਸਾਂਝ ਦੇ ਤੌਰ ਤੇ, ਤਾਂ welcome ਹੈ, ਕੋਈ ਵੀ ਆਵੇ ਅਕਾਲੀ ਦਲ ਦੇ ਵਿੱਚ, ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈਗੀ, ਹਰ ਇੱਕ ਦੀ ਇੱਜ਼ਤ ਕਰਾਂਗੇ।
ਮਲੂਕਾ ਸਾਹਿਬ, ਜਦੋਂ ਸੁਖਬੀਰ ਸਿੰਘ ਬਾਦਲ ਪ੍ਰਧਾਨ ਚੁਣੇ ਗਏ ਸੀ ਤਾਂ ਉਸ ਸਮੇਂ ਵੀ ਜਿਹੜਾ ਬਹੁਤ ਸਾਰਾ ਕੁਝ ਲੋਕਾਂ ਨੇ ਗੱਲਾਂ ਕੀਤੀਆਂ, ਕਈ ਤੁਹਾਡੀ ਪਾਰਟੀ ਦੇ ਲੀਡਰਾਂ ਨੇ ਗੱਲਾਂ ਕੀਤੀਆਂ ਕਿ ਕਿਸੇ ਹੋਰ ਨੂੰ ਪ੍ਰਧਾਨ ਬਣ ਜਾਣਾ ਚਾਹੀਦਾ ਸੀਗਾ। ਖੁਦ ਜਿਹੜਾ ਤੁਸੀਂ ਵੀ ਇੱਕ ਵਾਰ ਇਹ ਗੱਲਾਂ ਕਹੀਆਂ ਸੀ ਕਿ ਥੋੜ੍ਹਾ ਸਮਾਂ ਦੇ ਲਈ ਪ੍ਰਧਾਨਗੀ ਜਿਹੜੀ ਹੈ ਕਿਤੇ ਹੋਰ ਸ਼ਿਫਟ ਕਰ ਦੇਣੀ ਚਾਹੀਦੀ ਸੀ।
ਉਹ ਐਂ ਵੀ ਹੁਣ ਤਾਂ ਸਾਰਾ ਕੁਝ ਹੋ ਗਿਆ, ਚੋਣ ਹੋ ਗਈ, ਕਰ ਗਈ ਸਾਰੀ, ਠੀਕ ਹੈ, ਬਣ ਗਏ, ਉਹ ਨਿਬੜ ਗਿਆ। ਲੋਕਾਂ ਦੇ ਮਨਾਂ ਦੇ ਵਿੱਚ ਕਈ ਵਾਰੀ ਨਾ ਵੈਸੇ ਹੀ ਗੁੱਸਾ ਹੋ ਜਾਂਦਾ ਹੁੰਦਾ ਹੈ, ਪਤਾ ਵੀ ਨਹੀਂ ਹੁੰਦਾ, ਉਹ ਇੱਕ ਚਰਚਾ ਚੱਲ ਪੈਂਦੀ ਹੈ ਕਿ ਨਹੀਂ ਜੀ ਨਹੀਂ, ਹੁਣ ਬਸ ਜੀ ਬਦਲੋ ਜੀ ਬਦਲੋ, ਤੇ ਉਹਦੇ 'ਚ ਜਿਹੜਾ ਬੰਦਾ ਕੋਈ ਸਾਲ 6 ਮਹੀਨੇ ਜੇ ਪਾਸੇ ਹੋ ਜਾਏ ਤਾਂ ਕੋਈ ਮਾੜੀ ਗੱਲ ਵੀ ਨਹੀਂ ਹੁੰਦੀ। ਸੋ ਪ੍ਰਧਾਨ ਜੀ ਥੋੜ੍ਹਾ ਚਿਰ ਪਾਸੇ ਹੋ ਵੀ ਗਏ ਸੀਗੇ ਤੇ ਉਹਦੇ ਨਾਲ ਫਿਰ ਲੋਕਾਂ ਦਾ ਮਨਾਂ ਦਾ ਕੇਰਾਂ ਗੁੱਸਾ ਜਿਹਾ ਠੰਡਾ ਹੋ ਜਾਂਦਾ, ਲੋਕਾਂ ਦੇ ਮਨ ਦੇ ਵੀ ਚੱਲ ਜੇ ਜਿਹੜਾ ਕੁਛ ਹੋ ਗਿਆ, ਜਿਵੇਂ ਹੁਣ ਉਹਨਾਂ ਨੇ ਜਾ ਕੇ ਅਕਾਲ ਤਖਤ 'ਤੇ ਸਾਰੀਆਂ ਗੱਲਾਂ ਆਪਦੀ ਝੋਲੀ ਪਾ ਲਈਆਂ, ਉਹਦਾ ਵੀ ਲੋਕਾਂ ਨੇ ਚੰਗਾ ਹੀ ਮਨਾਇਆ ਵੀ ਚਲੋ ਯਾਰ ਸਾਰਾ ਕੁਛ ਮੰਨ ਤਾਂ ਲਿਆ ਇਹਨੇ ਆ ਕੇ ਇੱਥੇ। ਸੋ ਐਂ ਹੁੰਦਾ, ਉਹਦੇ ਨਾਲ ਫਿਰ ਜਿਹੜੀ ਲੋਕਾਂ ਦੇ ਮਨ ਦੀ ਗੱਲ ਹੈ ਉਹ ਠੰਡੀ ਹੋ ਜਾਂਦੀ ਹੈ, ਹੋਰ ਤਾਂ ਕੋਈ ਐਡੀ ਗੱਲ ਨਹੀਂ ਹੁੰਦੀ ਹੁੰਦੀ।
ਪਿਛਲੇ ਦਿਨਾਂ ਦੇ ਵਿੱਚ ਇੱਕ ਜੇ ਗੱਲ ਕਰੀਏ ਤਾਂ ਗੱਲਾਂ ਚੱਲੀਆਂ ਜਦੋਂ ਸੁਖਬੀਰ ਸਿੰਘ ਬਾਦਲ ਇਹ ਗੱਲਾਂ ਕਰ ਰਹੇ ਸੀਗੇ ਕਿ ਜਥੇਦਾਰ ਦੇ ਮਸਲੇ ਦੇ ਉੱਪਰ, ਹੈ ਨਾ, ਅਤੇ ਉਦੋਂ ਬਹੁਤ ਸਾਰੇ ਲੀਡਰਾਂ ਦੀ ਵੱਖੋ ਵੱਖਰੀ ਰਾਏ ਸੀਗੀ। ਉਦੋਂ ਤੁਹਾਡੀ ਵੀ ਵੱਖਰੀ ਰਾਏ ਸੀ, ਹੋਰ ਬਾਗੀ ਧੜੇ ਦੀ ਵੀ ਵੱਖਰੀ ਰਾਏ ਸੀਗੀ ਔਰ ਸੁਖਬੀਰ ਸਿੰਘ ਬਾਦਲ ਹੋਣਾ ਦੀ ਤਾਂ ਵੱਖਰੀ ਰਾਏ ਸੀ। ਉਹ ਫਿਰ ਰਾਏ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਕਿਸ ਗੱਲ ਦੀ ਰਾਏ?
ਜਦੋਂ ਜਥੇਦਾਰਾਂ ਦੀ ਨਿਯੁਕਤੀ ਹੋਈ ਔਰ ਸਭ ਨੇ ਕਿਹਾ ਕਿ ਇਸ ਤਰ੍ਹਾਂ ਦੀ ਨਿਯੁਕਤੀ ਨਹੀਂ ਕਰਨੀ ਚਾਹੀਦੀ ਸੀ।
ਦੇਖੋ, ਜਥੇਦਾਰਾਂ ਦੀ ਨਿਯੁਕਤੀ ਦਾ ਕੰਮ ਹੈਗਾ ਅਕਾਲ ਤਖਤ ਦਾ, ਇਹਦਾ ਸ਼੍ਰੋਮਣੀ ਕਮੇਟੀ ਦਾ, ਐਗਜ਼ੈਕਟਿਵ ਸ਼੍ਰੋਮਣੀ ਕਮੇਟੀ ਦੀ ਨਿਯੁਕਤੀ ਵੀ ਉਹੀ ਕਰਦੀ ਹੈ, ਉਹਨਾਂ ਨੂੰ ਹਟਾਉਂਦੀ ਵੀ ਉਹੀ ਹੈ। ਸੋ ਅਕਾਲ ਤਖਤ ਦੇ ਜਥੇਦਾਰ ਨੂੰ ਸਾਰੀ ਸਿੱਖ ਕੌਮ ਬਹੁਤ ਸਤਿਕਾਰਯੋਗ ਮੰਨਦੀ ਹੈ, ਬਹੁਤ ਵੱਡਾ ਅਹੁਦਾ ਉਹਨੂੰ ਮੰਨਦੀ ਹੈ। ਮੇਰੀ ਆਪਣੀ ਜਾਤੀ ਰਾਏ ਹੈਗੀ ਕਿ ਜਿਹਨੂੰ ਵੀ ਲਾਉਣਾ ਹੈ ਉਹ ਵੀ ਸਾਰਿਆਂ ਦੀ ਰਾਏ ਨਾਲ ਲੱਗਣਾ ਚਾਹੀਦਾ, ਕਿਉਂਕਿ ਸਾਰੀ ਸਿੱਖ ਕੌਮ ਦਾ ਉਹ ਇਕੱਲਾ ਨਹੀਂ, ਸਾਡਾ ਅਕਾਲੀ ਦਲ ਦਾ ਨਹੀਂ ਹੈਗਾ ਇਕੱਲਾ, ਸਾਰੀ ਸਿੱਖ ਕੌਮ ਦਾ। ਜੇ ਰਾਏ ਨਾਲ ਲੱਗ ਜੇ ਉਹ ਚੰਗਾ ਹੁੰਦਾ, ਫਿਰ ਸਰਬਸੰਮਤ ਫੈਸਲੇ ਹੁੰਦੇ ਰਹਿੰਦੇ ਆ। ਜੇ ਬਿਨਾਂ ਰਾਏ ਤੋਂ ਲੱਗ ਜਾਂਦਾ ਫਿਰ ਥੋੜ੍ਹੀ ਜਿਹੀ ਤਲਖੀ ਹੁੰਦੀ ਰਹਿੰਦੀ ਹੈ, ਜਿਵੇਂ ਐਤਕੀ ਵੀ ਹੋਇਆ। ਸੋ ਇਸ ਕਰਕੇ ਜਿੰਨਾ ਵੀ ਕੰਮ ਰਾਏ ਨਾਲ ਲੋਕਾਂ ਦੀ ਨਾਲ ਕੀਤਾ ਜਾਵੇ, ਜਿਹੜੇ ਸਾਂਝੇ ਮਸਲੇ ਨੇ ਜਾਂ ਵੱਡੀਆਂ ਗੱਲਾਂ ਨੇ, ਉਹਦੇ ਫਾਇਦੇ ਹੁੰਦੇ ਨੇ, ਚੰਗੀ ਗੱਲ ਹੁੰਦੀ ਨਹੀਂ, ਕੋਈ ਮਾੜੀ ਗੱਲ ਨਹੀਂ ਹੁੰਦੀ ਉਹਦੇ ਤੇ।
ਆਪਾਂ ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਗੱਲ ਕਰ ਲੈਂਦੇ, ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਕੱਢਿਆ ਗਿਆ ਸੀਗਾ ਔਰ ਜਿਸ ਹਿਸਾਬ ਦਾ ਜਥੇਦਾਰ ਉਹਨਾਂ ਨੇ ਫੈਸਲਾ ਸੁਣਾਇਆ ਸੀਗਾ ਤੇ ਉਹਨਾਂ ਨੇ ਵੀ ਅਰਜ਼ੀ ਦਿੱਤੀ ਹੁਣ ਅਕਾਲ ਤਖਤ ਸਾਹਿਬ 'ਤੇ ਕਿ ਉਹਨਾਂ ਦੀ ਵੀ ਵਾਪਸੀ ਹੋ ਰਹੀ ਹੈ।
ਨਹੀਂ, ਉਹ ਅਕਾਲ ਤਖਤ ਨੇ ਫੈਸਲਾ ਕਰਨਾ, ਜੋ ਅਕਾਲ ਤਖਤ ਫੈਸਲਾ ਕਰ ਦੂਗਾ ਉਹਨੂੰ ਸਾਰੇ ਮੰਨ ਲੈਣਗੇ।
ਉਹ ਤਾਂ ਉੱਥੇ ਹੀ ਅਰਜ਼ੀ ਗਈ ਹੈ ਨਾ, ਉੱਥੋਂ ਹੀ ਫੈਸਲਾ ਹੋਇਆ ਸੀ। ਉਹ ਜੋ ਫੈਸਲਾ ਹੋ ਜਾਏਗਾ, ਸਾਰੇ ਉਹਨੂੰ ਮੰਨ ਲੈਣਗੇ।
ਮਲੂਕਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਾਂ ਇੱਕ Interview ਕਰੀ ਤਾਂ ਤੁਸੀਂ ਕਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਆਸੇ-ਪਾਸੇ ਕਹਿੰਦੇ ਪੰਜ ਸੱਤ ਚਾਪਲੂਸ ਨੇ, ਜਿਨ੍ਹਾਂ ਦੇ ਕਰਕੇ ਉਹਨਾਂ ਦਾ ਗ੍ਰਾਫ ਹੇਠਾਂ ਡਿੱਗ ਰਿਹਾ ਹੈਗਾ। ਕੀ ਹੁਣ ਤੁਸੀਂ ਉਹਨਾਂ ਚਾਪਲੂਸਾਂ ਨਾਲ ਕਿਵੇਂ ਨਿਬੜੋਗੇ ਫਿਰ?
ਨਹੀਂ, ਮੇਰੇ ਕੋਲ ਥੋੜ੍ਹਾ ਗੱਲ ਵੀ ਮੈਂ ਕਿਸੇ ਨਾਲ ਨਿਬੜਨਾ, ਨਾ ਮੈਂ ਕਿਸੇ ਨਾਲ ਨਿਬੜਨ ਦੀ ਖਾਤਰ ਆਇਆ। ਸਾਰੀਆਂ ਗੱਲਾਂ ਬੈਠ ਕੇ ਪਿਆਰ ਨਾਲ ਠੀਕ ਹੋ ਜਾਂਦੀਆਂ ਹੁੰਦੀਆਂ। ਉਹ ਤਾਂ ਪ੍ਰਧਾਨ ਜੀ ਨੇ ਵੇਖਣਾ, ਪੀਏ ਕਿਹੜਾ ਹੁੰਦਾ ਉਹਦਾ, ਰੀਡਰ ਆਪਦੇ ਨਾਲ ਰੱਖਣ ਵਾਲਾ ਬੰਦਾ ਕਿਹੜਾ ਹੁੰਦਾ, ਕਿਹੜਾ ਨਾ
ਤੁਸੀਂ ਇੱਕ ਵਧੀਆ ਬੰਦੇ ਦੀ ਲਿਸਟ ਤਿਆਰ ਕਰਕੇ ਦਿਓ ਨਾ ਫਿਰ।
ਕਿਹੜੇ ਕਿਹੜੇ ਬੰਦਿਆਂ ਨੂੰ ਉਹਨੇ ਨਾਲ ਰੱਖਣਾ, ਕਿਹੜੇ ਬੰਦਿਆਂ ਦੀ ਸਲਾਹ ਲੈਣੀ, ਇਹ ਪ੍ਰਧਾਨ ਦੀਆਂ ਆਪਣੀਆਂ ਹੁੰਦੀਆਂ ਚੋਇਸ ਵੀ ਕਿਹੜੇ ਬੰਦੇ ਮੈਨੂੰ ਠੀਕ ਰਾਏ ਦੇ ਸਕਦੇ ਨੇ, ਕਿਹੜੇ ਨਹੀਂ ਦੇ ਸਕਦੇ। ਉਸ ਹਿਸਾਬ ਨਾਲ ਪ੍ਰਧਾਨ ਜੀ ਨੇ ਵੇਖਣਾ, ਇਹ ਉਹਨਾਂ ਦਾ ਕੰਮ ਹੈ। ਕੁਦਰਤੀ ਗੱਲ ਹੈ, ਜੇ ਚੰਗੇ ਬੰਦੇ ਨੇੜੇ ਹੋਣਗੇ ਤਾਂ ਉਹਦਾ ਫਾਇਦਾ ਹੋਏਗਾ ਪ੍ਰਧਾਨ ਜੀ ਨੂੰ, ਜੇ ਮਾੜੇ ਬੰਦੇ ਨੇੜੇ ਹੋਣਗੇ ਤਾਂ ਉਹਦਾ ਨੁਕਸਾਨ ਹੋਏਗਾ ਪ੍ਰਧਾਨ ਜੀ ਨੂੰ। ਉਹ ਇਹ ਵੇਖਣਾ ਪ੍ਰਧਾਨ ਜੀ ਨੇ, ਉਹਨਾਂ ਦੀ ਮਰਜ਼ੀ ਹੈ ਜਿਵੇਂ।
ਨਹੀਂ, ਤੁਸੀਂ ਆਪਣੇ ਜਰਨੈਲ ਨੂੰ ਬਚਾਉਣਾ ਤਾਂ ਹੈ ਫਿਰ।
ਨਹੀਂ, ਅਸੀਂ ਤਾਂ ਸਾਰਾ ਜ਼ੋਰ ਲਾਵਾਂਗੇ ਕਿ ਪ੍ਰਧਾਨ ਜੀ ਜੇ ਬਚਣ ਨਹੀਂ, ਇਕੱਲੇ ਮੁੱਖ ਮੰਤਰੀ ਬਣਨ ਪੰਜਾਬ ਦੇ। ਸਾਡਾ ਤਾਂ ਪੂਰਾ ਜ਼ੋਰ ਹੋਏਗਾ ਕਿ ਆਉਣ ਵਾਲੇ 27 ਦੇ ਵਿੱਚ ਪ੍ਰਧਾਨ ਜੀ ਪੰਜਾਬ ਦੇ ਮੁੱਖ ਮੰਤਰੀ ਬਣਨ। ਜਿਵੇਂ ਪਹਿਲਾਂ ਡਿਵੈਲਪਮੈਂਟ ਕਰਾਈ ਹੈ, ਐਡੇ ਵੱਡੇ ਵੱਡੇ ਕੰਮ ਕੀਤੇ ਆ, ਵੱਡੀਆਂ ਵੱਡੀਆਂ ਸੜਕਾਂ, ਏਅਰਪੋਰਟ, ਹੋਰ ਕੋਈ ਕਸਰਾਂ ਨਹੀਂ ਛੱਡੀਆਂ, ਤੇ ਉਹ ਸਾਰੀਆਂ ਗੱਲਾਂ ਫੇਰ ਕਰਨ, ਪੰਜਾਬ 'ਚ ਜਿਹੜੇ ਰਹਿੰਦੇ ਮਸਲੇ ਉਹਨਾਂ ਨੂੰ ਹੱਲ ਕਰਨ।
ਮਲੂਕਾ ਸਾਹਿਬ, 27 ਦੇ ਵਿੱਚ ਕਿਹਾ ਜਾ ਰਿਹਾ ਕਿ ਸਿੱਖ ਸੰਪਰਦਾਵਾਂ ਦਾ ਜਿਹੜਾ ਰੁਤਬਾ ਉਹ ਬਹੁਤ ਅਹਿਮ ਰਹਿਣ ਵਾਲਾ, ਉਹਨਾਂ ਦੀ ਭੂਮਿਕਾ ਬਹੁਤ ਅਹਿਮ ਰਹਿਣ ਵਾਲੀ ਹੈ ਇਸ ਇਲੈਕਸ਼ਨ ਦੇ ਵਿੱਚ। ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ਾਂ ਨੂੰ?
ਨਹੀਂ, ਸਿੱਖ ਸਭ ਨੂੰ ਤਾਂ Akali Dal ਨਾਲ ਬਹੁਤ ਨੇ, Akali Dal ਨਾਲ ਬਹੁਤ ਜ਼ਿਆਦਾ ਨੇ। ਹੁਣ ਲੁਧਿਆਣੇ ਤੁਸੀਂ ਵੇਖ ਲਓ ਵੀ ਸਾਰੀਆਂ ਸੰਪਰਦਾਵਾਂ ਹੀ ਆਪਣਾ Akali Dal ਦੇ ਕੈਂਡੀਡੇਟ ਨੂੰ ਸਪੋਰਟ ਕਰ ਰਹੀਆਂ ਨੇ ਗੁਰਦੁਆਰਿਆਂ ਦੀਆਂ। ਸਿੱਖ ਸੰਪਰਦਾਵਾਂ ਜ਼ਿਆਦਾ Akali Dal ਦੇ ਨਾਲ ਹੀ ਹੈ। ਠੀਕ ਹੈ, ਉਹਨਾਂ ਦੀ ਭੂਮਿਕਾ ਵੀ ਰਹਿਣੀ ਚਾਹੀਦੀ ਹੈ, ਉਹ ਵੀ ਪੰਜਾਬ ਦਾ ਹਿੱਸਾ ਹੀ ਨੇ।
ਤੇ ਪੰਜ ਮੈਂਬਰੀ ਕਮੇਟੀ ਵਾਲੇ, ਉਹਨਾਂ ਨਾਲ ਕਿਵੇਂ ਤੁਸੀਂ ਫਿਰ ਉਹ ਕਰੋਗੇ ਸੈਟਲਮੈਂਟ, ਉਹਨਾਂ ਨੂੰ ਮਨਾਓਗੇ, ਉਹਨਾਂ ਨੂੰ ਕੀ ਕਰੋਗੇ? ਕਿਉਂਕਿ ਉਹ ਵੀ ਕਹਿ ਰਹੇ ਨੇ ਕਿ ਅਸੀਂ 35 ਲੱਖ ਭਰਤੀ ਕਰ ਲਈ, 40 ਲੱਖ ਕਰ ਲਈ।
ਚਲੋ ਉਹ ਤਾਂ ਕੋਈ ਨਹੀਂ, ਜਿੰਨੀ ਉਹਨਾਂ ਦੀ ਮਰਜ਼ੀ ਹੈ। ਉਹ ਤਾਂ ਭਰਤੀ ਦਾ ਜਦੋਂ ਬੰਦਾ ਲੱਗਿਆ ਹੁੰਦਾ ਕਰਨੀ, ਜਦੋਂ ਲੱਗੇ ਆ ਕਿੰਨੀ ਵੀ ਕਰ ਲਈ, ਮੈਂ ਨਹੀਂ ਕਹਿੰਦਾ ਵੀ ਇੰਨੀ ਹੋ ਗਈ ਜਾਂ ਉਨੀ ਹੋ ਗਈ, ਪਰ ਫਾਇਦਾ ਇਸੇ ਗੱਲ 'ਚ ਹੈ ਕਿ ਸਾਰੇ ਇਕੱਠੇ ਹੋ ਜਾਈਏ।
ਇੱਕ ਆਖਰੀ ਸਵਾਲ ਆ ਮਲੂਕਾ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੁੰਦਾ ਹੈ, ਇੰਸਟਾਗ੍ਰਾਮ ਇਨਫਲੂਐਂਸਰ ਕੁੜੀ ਸੀ ਜਿਹੜੀ, ਉਸ ਕਤਲ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ, ਪੂਰਾ ਪੰਜਾਬ ਦੇ ਵਿੱਚ ਉਹ ਕਤਲ ਦੀ ਚਰਚਾ ਹੋ ਰਹੀ ਹੈਗੀ। ਤੁਸੀਂ ਕਿਵੇਂ ਉਸ ਕਤਲ ਨੂੰ ਦੇਖਦੇ ਹੋ?
ਵੇਖੋ, ਮੈਂ ਇਹਨਾਂ ਬੱਚਿਆਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਆਪਣੇ ਨਿੱਜੀ ਲਾਭਾਂ ਦੇ ਲਈ ਅਸ਼ਲੀਲ ਗੱਲਾਂ ਪੰਜਾਬ 'ਚ ਨਾ ਕਰੋ। ਪੰਜਾਬ ਨੂੰ ਇਹ ਸ਼ੋਭਦੀਆਂ ਨਹੀਂ ਹੈਗੀਆਂ। ਪੰਜਾਬ ਦੇ ਵਿੱਚ ਹੀ ਠੀਕ ਲੋਕ, ਪੰਜਾਬ ਦੇ ਲੋਕ ਇਹਨਾਂ ਨੂੰ ਠੀਕ ਨਹੀਂ ਮੰਨਦੇ। ਪੰਜਾਬ ਦਾ ਕਲਚਰ ਹੈ ਜਿਹੜਾ ਬਹੁਤ ਅਮੀਰ ਕਲਚਰ ਹੈ, ਇਹਨਾਂ ਗੱਲਾਂ ਨੂੰ ਚੰਗਾ ਨਹੀਂ ਸਮਝਦੇ ਪੰਜਾਬ ਦੇ ਲੋਕ। ਪਰ ਮਾਰ ਮਰਾਈ ਨੂੰ ਵੀ ਮੈਂ ਚੰਗਾ ਨਹੀਂ ਸਮਝਦਾ। ਕਿਸੇ ਦੀ ਜ਼ਿੰਦਗੀ ਲੈਣਾ ਕਿਸੇ ਬੰਦੇ ਦੇ ਅਧਿਕਾਰ ਖੇਤਰ 'ਚ ਨਹੀਂ। ਉਹਦੇ ਨਾਲ ਕੋਈ ਕਿੰਨੇ ਵੀ ਮਤਭੇਦ ਹੋ ਸਕਦੇ ਆ, ਕਾਨੂੰਨੀ ਸਾਡੇ ਕੋਲੇ ਰਾਹ ਹੈਗੇ ਆ, ਪਰਚੇ ਦਰਜ ਕਰਾਏ ਜਾ ਸਕਦੇ ਆ, ਸਰਕਾਰੀ ਲੈਵਲ 'ਤੇ ਉੱਥੇ ਉੱਧਰ ਨਿਪਟਿਆ ਜਾ ਸਕਦਾ। ਮਾਰਨ ਦਾ ਕਿਸੇ ਨੂੰ ਜਿਹੜਾ ਅਧਿਕਾਰ ਆ, ਇਹ ਵੀ ਮੈਂ ਸਮਝਦਾ ਗਲਤ ਹੈ। ਧੱਕੇ ਨਾਲ ਮਾਰਨਾ ਕਿਸੇ ਨੂੰ, ਕਿਸੇ ਨਾਲ ਵੀ ਮੈਂ ਤੂੰ ਐਂ ਕਿਉਂ ਐਂ ਹੈਗਾ, ਇਹ ਵੀ ਗਲਤ ਹੈਗਾ।
ਤੁਹਾਡੀ ਪਿਛਲੇ ਦਿਨਾਂ ਦੇ ਵਿੱਚ ਕੋਈ ਅਮਿਤ ਸ਼ਾਹ ਜਾਂ ਪ੍ਰਾਈਮ ਮਿਨਿਸਟਰ ਮੋਦੀ ਕਿਸੇ ਨਾਲ ਵੀ ਕੋਈ ਕੇਂਦਰੀ ਲੀਡਰਸ਼ਿਪ ਨਾਲ ਕੋਈ ਕਾਲ ਤੇ ਗੱਲ?
ਨਹੀਂ, ਨਹੀਂ ਹੋਈ, ਨਹੀਂ।
ਮੇਰੇ ਕਾਫੀ ਚਿਰ ਹੋ ਗਿਆ ਹੋਈ।
ਬਹੁਤ ਬਹੁਤ ਧੰਨਵਾਦ ਮਲੂਕਾ।
Thank you ਜੀ, ਜੀ ਆਇਆਂ।
ਤਾਂ ਇਹ ਸਨ ਸਾਡੇ ਨਾਲ ਸਿਕੰਦਰ ਸਿੰਘ ਮਲੂਕਾ, ਜਿਨ੍ਹਾਂ ਨੇ ਕੱਲ੍ਹ ਹੀ ਅਕਾਲੀ ਦਲ ਨੂੰ ਮੁੜ ਤੋਂ ਜੁਆਇਨ ਕੀਤਾ ਹੈ ਔਰ ਉਹਨਾਂ ਦਾ ਦਾਅਵਾ ਹੈ ਕਿ 27 ਦੇ ਵਿੱਚ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਚੰਡੀਗੜ੍ਹ।